ਸਿਕੰਦਰ ਸਿੰਘ ਮਲੂਕੇ ਤੋਂ ਮੈਂ ਗੱਲ ਸ਼ੁਰੂ ਕਰਨਾ ਚਾਹੁੰਦਾ, ਉਹ ਆਪਣੀ ਨੂੰਹ ਨਾਲ ਕਾਗਜ਼ ਭਰਾਉਣ ਨਹੀਂ ਗਏ। ਤੁਹਾਡੀ ਇਸ ਟੱਬਰ ਨਾਲ ਗੱਲਬਾਤ ਹੁੰਦੀ ਰਹੀ ਆ, ਤੁਸੀਂ ਕਹਿੰਦੇ ਸੀਗੇ ਵੀ ਇਹ ਚੀਜ਼ਾਂ ਇੱਧਰ ਨੂੰ ਜਾਣਗੀਆਂ, ਸੋ ਦੱਸਿਓ ਜ਼ਰਾ ਇਹ ਤੋਂ ਗੱਲ ਤੋਰੋ।
ਵੈਸੇ ਤਾਂ ਉਹ ਖੁਸ਼ ਨੇ ਕਾਫੀ, ਉਹਨਾਂ ਦੇ ਇਕੱਠ ਕੁੱਠ ਠੀਕ ਹੋ ਗਿਆ। ਕਹਿੰਦੇ ਕਾਗਜ਼ ਭਰਨ ਵੇਲੇ ਤਾਂ ਉਹ ਤਾਂ ਕਹਿੰਦੇ ਸਾਡਾ ਅਕਾਲੀਆਂ ਤੋਂ ਵੀ ਜ਼ਿਆਦਾ ਹੋ ਗਿਆ ਇਕੱਠ। ਪਤਾ ਨਹੀਂ ਹੁਣ ਮੈਨੂੰ ਤਾਂ, ਮੈਂ ਤਾਂ ਗਰਾਊਂਡ ਤੇ ਸੀਗਾ ਨਹੀਂ ਤੇ ਕੀ ਗੱਲ ਹੋ ਗਈ। ਚਲੋ ਇਹਨਾਂ ਇਕੱਠਾਂ ਨਾਲ ਤਾਂ ਖੈਰ ਇਲੈਕਸ਼ਨ ਨਹੀਂ ਗੱਲ ਉਹ ਹੋ ਰਹੀ, ਪਰ ਬੀਬੀ ਪਰਮਪਾਲ ਕੌਰ ਨੇ ਭਰਤੇ ਨੇ। ਇੱਕ ਗੱਲ ਤਾਂ ਇਹ ਕਲੀਅਰ ਹੋ ਗਈ, ਉਹ ਦੁਬਿਧਾ ਖਤਮ ਹੋ ਗਈ। ਵੈਸੇ ਪਹਿਲਾਂ ਹੀ ਹੋ ਗਈ ਸੀ ਜਦੋਂ ਅਸਤੀਫਾ ਪ੍ਰਵਾਨ ਹੋ ਗਿਆ ਸੀ, ਤੇ ਹੁਣ ਕਾਗਜ਼ ਫੜਾ ਦਿੱਤੇ ਗਏ ਨੇ ਸਕਰੂਟਨੀ ਤੋਂ ਬਾਅਦ। ਬਾਕੀ ਦੀਆਂ ਚੀਜ਼ਾਂ ਜਿਹੜੀਆਂ ਹੋਣਗੀਆਂ ਸਭ ਦੇ ਸਾਹਮਣੇ ਦਿਖਾਈ ਦੇਣਗੀਆਂ। ਔਰ ਇਹ ਗੱਲ ਬਿਲਕੁਲ ਅੱਜ ਟਰਨਿੰਗ ਪੁਆਇੰਟ ਵਰਗਾ ਹੀ ਸੀਗਾ ਕਿ ਮੰਨਿਆ ਜਾਂਦਾ ਸੀ ਕਿ ਸ਼ਾਇਦ ਅੱਜ ਕਾਗਜ਼ ਭਰਾਉਣ ਤਾਂ ਨਾਲ ਮਲੂਕਾ ਸਾਹਿਬ ਦਿਖਾਈ ਦੇਣਗੇ ਜ਼ਰੂਰ। ਕਾਫੀ ਲੋਕਾਂ ਨੂੰ ਇਹ ਲੱਗਦਾ ਵੀ ਸੀ ਵੀ ਚਲੋ ਉਨੇ ਚਿਰ ਸ਼ਾਇਦ ਉਹ ਮਨ ਬਣਾ ਲੈਣ, ਔਰ ਪਰਿਵਾਰ ਦਾ ਟਰਾਈ ਵੀ ਸੀ ਕਾਫੀ ਦੇਰ ਤੱਕ ਕਿ ਉਹ ਚਲੇ ਜਾਣ, ਪਰ ਉਹ ਨਹੀਂ ਗਏ ਫਿਲਹਾਲ ਉਹ ਸਾਰੇ ਮਾਮਲੇ ਦੇ ਵਿੱਚ। ਹੁਣ ਗੱਲਾਂ ਬਾਤਾਂ ਇੱਥੇ ਕਿ ਚੱਲਣ ਲੱਗ ਗਈਆਂ ਅੱਗੇ ਤੋਂ ਅੱਗੇ ਜਾਂਦੇ ਜਾਂਦੇ ਵੀ ਚਲੋ ਕਾਗਜ਼ ਵਾਪਸ ਲੈਣ ਤੱਕ ਦੇਖ ਲੈਂਦੇ ਆ, ਬਾਕੀ ਦੀਆਂ ਚੀਜ਼ਾਂ ਨੇ। ਮੈਨੂੰ ਇਹ ਲੱਗਦਾ ਕਿ ਉਹ ਇਹ ਕਨਵਿੰਸ ਕਰਾਉਣ ਤੇ ਲੱਗੇ ਹੋਏ ਨੇ ਹਜੇ ਵੀ ਚੱਲ ਤੁਸੀਂ ਲੜਨਾ ਲੜ ਲਓ ਤੇ ਮੈਨੂੰ ਜ਼ਿਆਦਾ ਤੁਸੀਂ ਨਾਲ ਚੱਲਣ ਲਈ ਜਾਂ ਬਾਕੀ ਦੀਆਂ ਚੀਜ਼ਾਂ ਨਾ ਕਰੋ, ਮੈਂ ਬੀਜੇਪੀ ਜੁਆਇਨ ਨਹੀਂ ਕਰ ਸਕਦਾ। ਮੈਨੂੰ ਲੱਗਦਾ ਬੀਜੇਪੀ ਜੁਆਇਨ ਨਾ ਕਰਨਾ ਇਹ ਉਹਨਾਂ ਦਾ ਲਗਭਗ ਫੈਸਲੇ ਵਰਗਾ ਲੱਗਦਾ ਹੈ, ਤੇ ਉਹ ਕਿਧਰੇ ਵੀ ਨਾ ਚੱਲਣਾ ਫਿਰ ਠੀਕ ਤਰੀਕੇ ਦੇ ਨਾਲ ਅੰਦਰ ਖਾਤੇ ਕਿਸੇ ਨੂੰ ਕਹਿਤਾ ਮਾੜਾ ਮੋਟਾ, ਉਹ ਅਲੱਗ ਗੱਲ ਹੈ। ਉਹ ਸ਼ਾਇਦ ਰਿਜ਼ਲਟ ਦੇਖ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡਾ ਜਿਹੜਾ ਫਿਊਚਰ ਹੈ ਜਾਂ ਸਾਡਾ ਜਿਹੜਾ ਪੰਜਾਬ ਦਾ ਇੱਕ ਓਵਰਆਲ ਤਾਣਾ ਬਾਣਾ ਹੈ, ਇਹ ਰੀਜਨਲ ਪਾਰਟੀ ਤੇ ਖਾਸ ਤੌਰ ਤੇ ਅਕਾਲੀ ਪਾਰਟੀ ਨਾਲ ਹੀ ਜੁੜਿਆ ਹੋਇਆ। ਅਕਾਲੀ ਦਲ ਦੀ ਮੇਨ ਸਟ੍ਰੀਮ ਚਾਹੇ ਅੱਜ ਕੱਲ੍ਹ ਸੁਖਬੀਰ ਬਾਦਲ ਦੇ ਅਗਵਾਈ ਚ ਕਹੀ ਜਾਂਦੀ ਹੈ, ਕੱਲ੍ਹ ਨੂੰ ਅਗਵਾਈ ਕਿਸੇ ਹੋਰ ਦੀ ਵੀ ਹੋ ਸਕਦੀ ਹੈ, ਤੀਜੇ ਦੀ ਵੀ ਹੋ ਸਕਦੀ ਹੈ, ਚੌਥੇ ਬੰਦੇ, ਉਹ ਅਲੱਗ ਗੱਲ ਹੈ ਕਿ ਕੀ ਅਕਾਲੀ ਦਲ ਦੀ ਜੇ ਪਰਫਾਰਮੈਂਸ ਬੈਟਰ ਨਹੀਂ ਰਹਿੰਦੀ ਤਾਂ ਜਿਹੜੇ ਵੀ ਨਾਰਾਜ਼ਗੀਆਂ ਨੇ, ਕਿੰਨੇ ਹੀ ਬੰਦੇ ਗਿਣਦੇ ਨੇ, ਮਤਲਬ ਇਕੱਲੇ ਇੱਕ ਬੰਦੇ ਨਹੀਂ, ਇਕੱਲੇ ਢੀਂਡਸੇ ਮਲੂਕੇ ਹੋਣੇ ਨਹੀਂ ਹੈ, ਹੋਰ ਬਹੁਤ ਬੰਦੇ ਨੇ। ਈਵਨ ਜਿਹੜੇ ਪੈਸਿਵਲੀ ਨਾਲ ਚੱਲ ਪਏ ਹਜੇ ਵੀ ਚਲੋ ਪਾਰਟੀ ਦੇ ਖਿਲਾਫ ਨਹੀਂ ਜਾਂਦੇ, ਆਲੀ ਵਰਗੇ ਬੰਦੇ ਨੇ, ਵਡਾਲੇ ਵਰਗੇ ਬੰਦੇ ਨੇ, ਹੋਰ ਜਿਹੜੇ ਲਗਾਤਾਰਤਾ ਦੇ ਵਿੱਚ ਇਹ ਮਹਿਸੂਸ ਕਰਦੇ ਸੀ ਕਿ ਚਲੋ ਸਾਨੂੰ ਹੁਣ ਇੱਕ ਵਾਰ ਤਾਂ ਚੱਲਣਾ ਹੀ ਚਾਹੀਦਾ, ਬਾਕੀ ਬਾਅਦ ਦੀਆਂ ਗੱਲਾਂ ਨੇ ਕਿਉਂਕਿ ਚੋਣਾਂ ਆ ਗਈਆਂ ਨੇ। ਈਵਨ ਬੀਬੀ ਜਗੀਰ ਕੌਰ ਵੀ ਆ, ਉਸ ਲੈਵਲ ਦੀ ਸੈਟੀਸਫੈਕਸ਼ਨ ਕਈ ਫੈਸਲੇ ਆਪਾਂ ਦੇਖੇ ਗਏ ਨੇ, ਕਈਆਂ ਤੇ ਉਹ ਕਰਦੇ ਨੇ। ਤਾਂ ਕੀ ਇਹੋ ਜਿਹਾ ਦੁਬਾਰਾ ਕੋਈ ਰਿਵਾਈਵਲ, ਕੋਈ ਨਵੀਂ ਗੱਲ ਉੱਠੂਗੀ ਫਿਰ ਅੰਦਰ ਅਕਾਲੀ ਦਲ ਤੋਂ? ਇਹ ਸੰਭਾਵਨਾਵਾਂ ਪ੍ਰਗਟ ਕੀਤੀਆਂ ਜਾ ਰਹੀਆਂ ਨੇ ਕਿ ਉਸ ਸਮੇਂ ਤੱਕ ਹੁਣ ਅਗਲੇ ਦਿਨਾਂ ਤੱਕ ਜ਼ੋਰ ਲੱਗੂਗਾ। ਅਜੇ ਵੀ ਫੈਮਿਲੀ ਦਾ ਜ਼ੋਰ ਹੈ ਤੇ ਬੰਦਾ ਫਸ ਬਹੁਤ ਕੁਛ ਉੱਥੇ ਜਾਂਦਾ ਹੈ। ਅਜੇ ਤੱਕ ਅਕਾਲੀ ਦਲ ਨਹੀਂ ਉਸ ਲੈਵਲ ਤੇ ਜ਼ੋਰ ਲਾ ਕੇ ਮਲੂਕਾ ਸਾਹਿਬ ਦੇ ਘਰ ਜਾ ਕੇ ਪਰ ਪਾਰਟੀ ਪ੍ਰਧਾਨ ਹੀ ਐ ਦਿਖਾਈ ਦਿੰਦਾ ਹੋਵੇ ਵੀ ਕੋਈ ਗੱਲ ਨਹੀਂ ਜੀ, ਇਹਨਾਂ ਨੂੰ ਕਰਨ ਦਿਓ, ਬੱਚੇ ਨਹੀਂ ਬਗਾਵਤ ਕਰਦੇ ਨੇ, ਕਰਨ ਦਿਓ, ਤੁਸੀਂ ਚੱਲੋ ਸਾਡੇ ਨਾਲ ਆਓ, ਅਕਾਲੀ ਦਲ ਦੀ ਕੰਪੇਨ ਤੇ ਚੱਲਦੇ ਆ।
ਤੇ ਜੇ ਤੁਹਾਨੂੰ ਇਹ ਲੱਗਦਾ ਕਿ ਬਠਿੰਡੇ 'ਚ ਹੀ ਪ੍ਰੋਬਲਮ ਹੈ ਇਕੱਲੀ, ਤੁਸੀਂ ਬਾਹਰਲੇ ਹਲਕਿਆਂ 'ਚ ਚੱਲੋ ਕੰਪੇਨ ਕਰਨ। ਇਹ ਤਾਂ ਹੁੰਦੀ ਆ ਪੋਲਿਟਿਕਸ, ਇੱਕ ਹੁੰਦਾ ਫਿਊਡਲ ਮਾਈਂਡਸੈਟ ਵੀ ਕੋਈ ਨਾ ਤਾਰੇ ਦਿਖਾ ਦਾਂਗੇ, ਜੋ ਕਰਨਾ ਕਰ ਲਿਓ, ਇੱਕ ਉਹ ਗੱਲ ਹੈ। ਮੈਨੂੰ ਲੱਗਦਾ ਪਾਰਟੀਆਂ 'ਚ ਉਹ ਜ਼ਿਆਦਾ ਭਾਰੂ ਹੈ ਪੋਲਿਟਿਕਸ ਦੀ ਬਜਾਏ। ਤੁਸੀਂ ਸੋਚ ਕੇ ਦੇਖੋ, ਜੇ ਮਲੂਕਾ ਸਾਹਿਬ ਨੂੰ ਸੁਖਬੀਰ ਬਾਦਲ ਨਾਲ ਲੈ ਕੇ ਯਾਤਰਾ ਤੇ ਦੂਜੇ ਹਲਕਿਆਂ 'ਚ ਨਿਕਲ ਜਾਣ, ਇੱਥੇ ਤੇ ਛੱਡ ਦੇਣ ਬਠਿੰਡਾ, ਨੂੰਹ ਨਾਲ ਵੀ ਨਾ ਉਹ ਕਰਨ, ਤਾਂ ਕਿੱਡਾ ਮੋਰਲ ਲੈਵਲ ਦਾ ਇੱਕ ਕਰੇਜ ਹੁੰਦਾ ਤੇ ਉਸ ਲੈਵਲ ਦਾ ਕੀ ਇੰਪੈਕਟ ਪੈਂਦਾ ਉਹਦਾ ਓਵਰਆਲ ਇਲੈਕਸ਼ਨ ਤੇ ਤੇ ਡੈਮੋਕ੍ਰੇਸੀ ਤੇ। ਜਿਹੜੀ ਡੈਮੋਕ੍ਰੇਸੀ ਦੀ ਇਹ ਗੱਲ ਕਰਦੇ ਆ ਕਿ ਵੱਖਰੇ ਵੱਖਰੇ ਵਿਚਾਰਾਂ ਦੇ ਬੰਦੇ ਹੋ ਸਕਦੇ ਨੇ ਔਰ ਵੱਖਰੇ ਵੱਖਰੇ ਵਿਚਾਰ ਨੂੰ ਟੋਕ ਕਰ ਸਕਦੇ ਨੇ, ਆਪਣੀ ਲਾਈਨ ਤੇ ਗੱਲ ਕਰ ਸਕਦੇ ਨੇ, ਇੱਕ ਉਹ ਗੱਲ ਵੀ ਤਾਂ ਹੈ। ਔਰ ਇਹ ਜਿਹੜਾ ਫੈਸਲਾ ਮੇਰੇ ਖਿਆਲ ਹੈ ਇਹ ਇਹ ਡਿਸਾਈਡ ਕਰੇਗਾ ਅਗਲੇ ਦਿਨਾਂ ਦੇ ਵਿੱਚ ਕਿ ਕੀ ਡੈਮੋਕ੍ਰੇਸੀ ਲਈ ਕੋਈ ਮੋਕਲਾ ਆਧਾਰ ਬਣੂਗਾ ਜਾਂ ਬੱਚਿਆਂ ਦੇ ਮਾਮਲੇ ਦੇ ਵਿੱਚ ਹੀ ਮਲੂਕਾ ਸਾਹਿਬ ਵੀ ਫਿਰ ਉਹਨਾਂ ਜਿੰਨਾ ਕੁ ਪ੍ਰੈਸ਼ਰ ਪਊਗਾ ਤੇ ਨਾਲ ਫਿਰ ਕਈ ਵਾਰ ਮਜਬੂਰੀਆਂ ਇਸ ਹੱਦ ਤੱਕ ਘਰ ਘਰ ਚ ਕਰ ਜਾਂਦੀਆਂ ਨੇ ਵੀ ਚਲੋ ਫਿਰ ਹੋਰ ਕੋਈ ਗੁਜ਼ਾਰਾ ਹੀ ਨਹੀਂ ਹੈ ਤੇ ਆਪਾਂ ਕੀ ਕਰਦੇ ਹਾਂ। ਉਹਨਾਂ ਨੂੰ ਵੀ ਫੈਸਲਾ ਲੈਣ ਦੇ ਵਿੱਚ ਔਖ ਆਏਗੀ ਜੇ ਅਕਾਲੀ ਦਲ ਸਰਗਰਮ ਉਹਨਾਂ ਬਾਰੇ ਹੋ ਜੇ ਤਾਂ, ਨਹੀਂ ਤਾਂ ਫਿਰ ਉਹ ਜੇ ਅਕਾਲੀ ਦਲ ਜਮਾ ਹੀ ਨਹੀਂ ਆਊਗਾ ਤਾਂ ਅੱਗੇ ਬੰਦਾ ਕਹਿੰਦਾ ਵੀ ਚਲੋ ਫਿਰ ਹੁਣ ਕਿ ਦੂਜੇ ਪਾਸੇ ਦਾ ਚਾਂਸ ਨਹੀਂ ਤਾਂ ਇੱਕ ਪਾਸੇ ਦਾ ਦੇਖ ਲਿਆ ਜਾਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਬਹੁਤ ਮਤਲਬ ਹਿਊਮਨ ਸਾਈਕੋਲੋਜੀ ਦਾ ਵੀ ਕੁਐਸਚਨ ਹੈ, ਭਵਿੱਖ ਦਾ ਵੀ, ਬੰਦੇ ਦਾ, ਇੱਕ ਬੰਦੇ ਦੀ ਪਿਛਲੀ ਰਾਜਨੀਤੀ ਦਾ ਵੀ ਸਵਾਲ ਹੈ। ਇਹ ਕਾਫੀ ਇੰਪੋਰਟੈਂਟ ਮੇਰੇ ਖਿਆਲ ਹੈ ਕੇਸ ਬਣ ਗਿਆ, ਨਹੀਂ ਤਾਂ ਹੁਣ ਤੱਕ ਤਾਂ ਚਲੇ ਹੀ ਜਾਂਦੇ। ਜਿਵੇਂ ਆਪਣੇ ਢੀਂਡਸਾ ਸਾਹਿਬ ਨਹੀਂ ਸੀਗੇ ਪਰਮਿੰਦਰ ਜਦੋਂ ਇੱਕ ਵਾਰ ਖੜੇ ਹੋਏ ਸੀਗੇ, ਉਹ ਕਹਿੰਦੇ ਸੀ ਮੇਰੀ ਸਿਹਤ, ਪਰ ਉਹਨਾਂ ਨੇ ਲਾਇਆ ਸੀ ਮੇਰੀ ਸਿਹਤ ਅਲਾਉ ਨਹੀਂ ਕਰਦੀ। ਤੇ ਜਦੋਂ ਅਕਾਲੀ ਦਲ ਤੋਂ ਢੀਂਡਸਾ ਸਾਹਿਬ ਅਲੱਗ ਹੋ ਗਏ ਸੀ, ਪਰਮਿੰਦਰ ਨੂੰ ਟਿਕਟ ਦੇਤੀ ਸੀਗੀ। ਉਹਨਾਂ ਨੇ ਇਹ ਨਹੀਂ ਸੀ ਕਿਹਾ ਕਿ ਮੈਂ ਉਹ ਕੋਈ ਹੋਰ ਕਾਰਨ ਕਰਕੇ ਨਹੀਂ ਜਾ ਰਿਹਾ, ਸਿਹਤ ਇੱਕ ਅਲੱਗ ਬਹਾਨਾ। ਮਲੂਕਾ ਸਾਹਿਬ ਸਿਹਤ ਦਾ ਬਹਾਨਾ ਨਹੀਂ ਲਾ ਰਹੇ, ਉਹ ਕਹਿੰਦੇ ਨੇ ਅਪਰੋਚ ਦੇ ਤੌਰ ਤੇ ਮੈਨੂੰ ਨਹੀਂ ਲੱਗ ਰਿਹਾ ਬੀਜੇਪੀ 'ਚ ਜਾਣਾ ਜਾਂ ਉਹਦੀ ਟਿਕਟ ਤੇ ਲੜਨਾ। ਇਹ ਆਪਦੇ ਆਪ 'ਚ ਇੱਕ ਬੜੀ ਮੇਰੇ ਖਿਆਲ ਅੱਜ ਦੇ ਜ਼ਮਾਨੇ 'ਚ ਜਦੋਂ ਹਰ ਬੰਦਾ ਉਧਰ ਜਾਣ ਲਈ ਤਿਆਰ ਹੈ ਕੇਂਦਰੀ ਸੱਤਾ ਦੇ, ਤਾਂ ਉਸ ਗੱਲ ਨੂੰ ਇੱਕ ਰਿਸਪੈਕਟ ਦੇ ਰੂਪ 'ਚ ਵੀ ਦੇਖਣਾ ਚਾਹੀਦਾ ਉਹਨਾਂ ਚਿਰ ਜਿੰਨਾ ਚਿਰ ਕੋਈ ਫੈਸਲੇ ਨਹੀਂ ਹੋ ਰਹੇ, ਮੈਨੂੰ ਲੱਗਦਾ ਕਿਸੇ ਨਾ ਕਿਸੇ ਰੂਪ 'ਚ।
ਸਰ ਜਗਤਾਰ ਸਿੰਘ ਜੀ, ਮੈਨੂੰ ਲੱਗਦਾ ਜਿਵੇਂ ਸਰਦਾਰ ਹਮੀਰ ਸਿੰਘ ਹੋਰਾਂ ਨੇ ਤਸਵੀਰ ਜੀ ਬਣਾਤੀ, ਜੇ ਕਿਤੇ ਸੁਖਬੀਰ ਸਿੰਘ ਬਾਦਲ ਗਲਤੀ ਨਾਲ ਸਾਨੂੰ ਸੁਣ ਲੈਣ, ਇਹ ਨਾ ਹੋਵੇ ਜਿੱਥੇ ਵੀ ਜਾਂਦੇ ਹੋਣ ਡਰਾਈਵਰ ਨੂੰ ਕਹਿਣ ਚੱਲ ਵੀ ਆਪਾਂ ਮਲੂਕਾ ਸਾਹਿਬ ਦੀ ਕੋਠੀ ਨੂੰ ਗੱਡੀ ਮੋੜ, ਉਹਨਾਂ ਨੂੰ ਲੈ ਕੇ ਆਈਏ। ਇਸ ਉਮਰ ਦੇ ਵਿੱਚ ਮਲੂਕਾ ਸਾਹਿਬ ਦੀ ਉਮਰ ਕੋਈ ਸੱਤਰ ਸੱਤਰਾਂ ਤੋਂ ਤੇ ਉੱਪਰ ਹੋਊਗੀ ਨਾ, ਉਹ ਜੇ ਉਹਨਾਂ ਦੀ ਨੂੰਹ ਦੀ ਉਮਰ ਕੋਈ ਲਗਭਗ ਅਠਵੰਜਾ ਦੇ ਆਸ-ਪਾਸ ਰਿਟਾਇਰ ਹੋਣ ਵਾਲੇ ਸੀ ਤਾਂ ਇਹ ਪਝੱਤਰਾਂ ਦੇ ਆਸ-ਪਾਸ ਹੋਣਗੇ। ਉਹ ਇਸ ਉਮਰ ਦੇ ਵਿੱਚ ਪਰਿਵਾਰ ਦੀ ਬੜੀ ਜ਼ਰੂਰਤ ਹੁੰਦੀ ਹੈ। ਮੈਂ ਇੱਥੇ ਸਰ ਜਗਤਾਰ ਸਿੰਘ ਜੀ ਇੱਕ ਗੱਲ ਹੋਰ ਵੀ ਕਰਨਾ ਚਾਹੁੰਦਾ ਹੈ, ਇਹ ਬੀਜੇਪੀ ਦਾ ਵੀ ਇੱਕ ਪੈਂਤੜਾ ਹੋ ਸਕਦਾ ਕਿ ਮਲੂਕਾ ਸਾਹਿਬ ਨੂੰ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ, ਜੇਕਰ ਕੱਲ ਨੂੰ ਨਤੀਜੇ ਉਨੇ ਨਹੀਂ ਆਉਂਦੇ ਜਿੰਨੇ ਕੁ ਤਵੱਕੋ ਕੀਤੀ ਜਾਂਦੀ ਆ। ਜੇ ਮੰਨ ਲਓ, ਮੈਂ ਨਹੀਂ ਕਹਿ ਰਿਹਾ ਹੋ ਸਕਦਾ ਅਕਾਲੀ ਦਲ ਬਹੁਤ ਹੀ ਬਿਹਤਰ ਕਰ ਜੇ, ਪਰ ਜੇ ਮਾੜੇ ਆਏ ਤਾਂ ਫਿਰ ਇਹਦੇ ਵਿੱਚ ਸਾਰੀ ਲੀਡਰਸ਼ਿਪ ਚੋਂ ਇਹ ਬੰਦੇ ਮੇਨ ਜਿਹੜੇ ਹੋਣਗੇ ਉਹ ਕਹਿਣਗੇ ਪ੍ਰਧਾਨ ਜੀ ਛੱਡੋ ਹੁਣ ਤਾਂ ਪ੍ਰਧਾਨਗੀ, ਤੇ ਅਕਾਲੀ ਦਲ ਵੱਖਰੇ ਤਰੀਕੇ ਨਾਲ ਵੀ ਚੱਲ ਸਕਦਾ ਕਿ ਪ੍ਰਧਾਨ ਜੀ ਹੁਣ ਨਹੀਂ ਛੱਡਦੇ ਤਾਂ ਅਸੀਂ ਅਕਾਲੀ ਦਲ ਰਿਵਾਈਵ ਕਰਨਾ। ਉਦੋਂ ਬੀਜੇਪੀ ਕਹੂਗੀ ਚਲੋ ਠੀਕ ਆ, ਆਪਾਂ ਫਿਫਟੀ ਫਿਫਟੀ ਚ ਸਮਝੌਤਾ ਕਰਦੇ ਹਾਂ, ਮਲੂਕਾ ਸਾਹਿਬ ਉਦਣ ਬੀਜੇਪੀ ਨਾਲ ਹੀ ਹੋਣਗੇ ਇੱਕ ਤਰ੍ਹਾਂ ਨਾਲ, ਇੱਕ ਨਵੇਂ ਅਕਾਲੀ ਦਲ ਵੱਲੋਂ। ਕੀ ਕਹਿੰਦੇ?
ਤੇ ਸੁਖਬੀਰ ਜੀ ਇਹ ਕਿਉਂ ਨਹੀਂ ਕਹਿਣਗੇ ਵੀ ਤੁਸੀਂ ਜਿਹੜੇ ਕੈਂਡੀਡੇਟ ਹੈਗੇ ਆ ਵੀ ਤੁਸੀਂ ਜ਼ਿੰਮੇਵਾਰੀ ਆਪਣੇ ਸਿਰ ਤੋਂ ਲਓ, ਮੇਰੇ ਸਿਰ ਤੇ ਕਿਉਂ ਪਾਉਂਦੇ, ਤੁਸੀਂ ਸਾਰੇ ਬਾਹਰ ਨਿਕਲੋ। ਤੁਹਾਡਾ ਤਾਂ ਰਾਈਟ ਹੀ, ਤੁਹਾਡਾ ਤਾਂ ਰਾਈਟ ਹੀ ਨਹੀਂ ਕਹਿਣ ਦਾ।
ਅੱਛਾ, ਇਹ ਵੀ ਠੀਕ।
ਜੇ ਕੋਈ ਜਿੱਤੇਗਾ ਤਾਂ ਹੀ ਹੈ ਨਾ, ਗੱਲ ਤਾਂ ਉੱਥੇ ਹੈ। ਜੇ ਹਾਰ ਤਾਂ ਫਿਰ ਸਭ ਦੇ ਗਲ ਪੈਣੀ ਹੈ ਨਾ। ਆਪਾਂ ਤਾਂ ਹਮੇਸ਼ਾ ਜਿੱਤ ਲੀਡਰ ਦੇ ਸਿਰ ਪੈ ਗਲ ਪੈਂਦੀ ਹੁੰਦੀ ਹੈ, ਉਹ ਸਿਹਰਾ ਜਿੱਤਣਾ ਸਿਹਰਾ ਲੀਡਰ ਦੇ ਸਿਰ, ਹਾਰ ਸਭ ਦੇ ਬਰਾਬਰ। ਸੋ ਐਵੇਂ ਮੈਂ ਆਪਾਂ ਕੋਲੋਂ ਇਹ ਮੰਨ ਕੇ ਚੱਲਦੇ ਹੀ ਨਹੀਂ ਆਪਾਂ ਵੀ ਹਾਰਨਗੇ। ਆਪਾਂ ਤਾਂ ਕਹਿੰਦੇ ਵੀ ਤੇਰਾਂ ਦੇ ਤੇਰਾਂ ਜਿੱਤਣਗੇ ਸੁਖਬੀਰ ਜੀ ਉਹਨਾਂ ਦੇ ਅਗਵਾਈ ਦੇ ਵਿੱਚ। ਆਪਾਂ ਕਿਉਂ ਕਹੀਏ ਵੀ ਹਾਰਨਗੇ? ਆਪਾਂ ਤਾਂ ਉਹ ਸੋਚਦੇ ਹੀ ਨਹੀਂ। ਗੱਲ ਆ ਰਹੀ ਮੈਂ ਕਰਦਾ ਆਪਣੇ ਮਲੂਕਾ ਜੀ ਦੀ। ਠੀਕ ਹੈ, ਮੈਂ ਡੇ ਵਨ ਤੋਂ ਕਹਿ ਰਿਹਾ ਵੀ ਟੱਬਰ ਦੇ ਵਿੱਚ ਬੱਚਿਆਂ ਦੇ ਵਿਊਜ਼ ਵੱਖਰੇ ਹੋ ਸਕਦੇ ਪੇਰੈਂਟਸ ਤੋਂ, ਉਹ ਹੁੰਦਾ ਰਿਹਾ, ਕੋਈ ਨਵੀਂ ਗੱਲ ਨਹੀਂ। ਲੇਕਿਨ ਇੱਥੇ ਮੈਂ ਮੈਨੂੰ ਮੇਰੇ ਦਿਮਾਗ 'ਚ ਆ ਗਈ, ਜਦੋਂ ਇਹਨਾਂ ਦੀ ਨੂੰਹ ਨੇ ਅਸਤੀਫਾ ਦਿੱਤਾ ਸੀਗਾ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਲਾਸਟ ਮੀਟਿੰਗ ਹੈ ਜਿੱਥੇ ਇਹ ਹਾਜ਼ਰ ਸੀ ਸਟੇਜ ਤੇ ਬੀਬੀ ਹਰਸਿਮਰਤ ਕੌਰ ਬਾਦਲ ਦੀ ਕਾਨਫਰੰਸ ਦੇ ਵਿੱਚ, ਇਹ ਪਿੱਛੇ ਸੋਫੇ ਤੇ ਡਿੱਗੇ ਜੇ ਬੈਠੇ ਸੀ ਬਿਲਕੁਲ।
ਹੂੰ
ਉਹ ਮੈਨੂੰ ਭੇਜੀ ਕਿਸੇ ਦੋਸਤ ਨੇ, ਕਹਿੰਦੇ ਵੀ ਜਦੋਂ ਪਤਾ ਲੱਗ ਗਿਆ ਵੀ ਆ ਪਰਮਪਾਲ ਹੋਰਾਂ ਨੇ ਅਸਤੀਫਾ ਦੇਤਾ ਤੇ ਹਾਲੇ ਬੀਜੇਪੀ ਜੁਆਇਨ ਨਹੀਂ ਸੀ ਕਰਨੀ, ਤੇ ਨਾਲ ਮੈਨੂੰ ਫੋਟੋ ਫਾਰਵਰਡ ਹੋ ਕੇ ਆ ਗਈ ਕਿਸੇ ਪਾਸਿਓਂ। ਉਹ ਕਹਿੰਦੇ ਵੀ ਇਹਦਾ ਮਤਲਬ ਕਿ ਇਹਨਾਂ ਨੂੰ ਪਤਾ ਸੀਗਾ ਵੀ ਰਿਜ਼ਾਈਨ ਕਰਤਾ। ਮੈਂ ਕਿਹਾ ਵੀ ਫੋਟੋ ਤੇ ਬਿਲਕੁਲ ਉਹ ਡਿੱਗੇ ਪਏ ਸੀਗੇ। ਹੁਣ ਸਮੱਸਿਆ ਇੱਕ ਹੋਰ ਹੈ, ਬੱਚਿਆਂ ਦੇ ਬਿਲਕੁਲ ਵਿਊਜ਼ ਵੱਖ ਹੋ ਸਕਦੇ ਹੈ। ਹੁਣ ਸੁਖਬੀਰ ਜੀ ਕੀ ਇਹਨੂੰ ਟਰਸਟ ਕਰਨਗੇ ਇਹਨਾਂ ਨੂੰ? ਜਿਹੜੀ ਆਪਾਂ ਗੱਲ ਕਰ ਰਹੇ ਸੀ ਬਈ ਘਰ ਜਾ ਕੇ ਉਹਨੂੰ ਲਿਆਓ, ਉਹਨੂੰ ਟਰਸਟ ਨਹੀਂ ਕਰਨਗੇ। ਸਮੱਸਿਆ ਟਰਸਟ ਦੀ ਹੈ, ਸਮੱਸਿਆ ਉੱਥੇ ਆ ਗਈ।
ਟਰਸਟ ਨਹੀਂ ਕਰ,
ਜੇ ਟਰਸਟ ਨਹੀਂ,
ਔਰ ਇਹ ਵੀ ਨਹੀਂ ਕਰ ਇਹ ਵੀ ਨਹੀਂ ਕਰਨਗੇ ਉਹਨਾਂ ਨੂੰ।
ਇਹ ਵੀ ਨਹੀਂ ਕਰਨਗੇ ਤੇ ਉਹ ਵੀ ਨਹੀਂ ਕਰਨਗੇ। ਜਿਹੜਾ ਟਰਸਟ ਡੈਫਿਸਿਟ ਹੈ ਉਹ ਆ ਗਿਆ ਸਾਰੀ ਗੱਲ ਦੇ ਵਿੱਚ। ਸੋ ਜਦੋਂ ਟਰਸਟ ਡੈਫਿਸਿਟ ਹੋਵੇ ਫਿਰ ਜੋ ਮਰਜ਼ੀ ਹੋ ਜਾਏ, ਫਿਰ ਉਹ ਗੱਲ ਸਿਰੇ ਨਹੀਂ ਲੱਗਦੀ ਹੁੰਦੀ, ਨਾ ਹੀ ਸਾਰਟ ਆਊਟ ਹੁੰਦੀ।
ਜੇ ਜਿਸ ਤਰੀਕੇ ਨਾਲ ਅੰਦਰ ਰਿਜ਼ੈਂਟਮੈਂਟ ਆ, ਜਿਵੇਂ ਪਰਮਿੰਦਰ ਢੀਂਡਸਾ ਨੂੰ ਨਾਲ ਨਹੀਂ ਤੋਰਿਆ ਗਿਆ ਹੁਣ ਤੱਕ, ਉਹ ਬੈਠੇ ਨੇ ਦੁਆਬੇ ਦੇ ਵਿੱਚ ਕੁਝ ਲੀਡਰ ਬੈਠੇ ਹੋਏ ਨੇ, ਔਰ ਸਾਰੀਆਂ ਚੀਜ਼ਾਂ ਵੀ ਕੱਲ ਨੂੰ ਇਸ ਵਾਰੀ ਰਿਜ਼ੈਂਟਮੈਂਟ ਥੋੜੀ ਜਿਹੀ ਵੱਡੀ ਵੀ ਹੋ ਸਕਦੀ।
ਮੈਂ ਚਾਹੁੰਦਾ ਕਿ ਅਕਾਲੀ ਦਲ ਪੰਜਾਬ ਦੇ ਵਿੱਚ ਆਪਣੇ ਇਫੈਕਟਿਵ ਸੇ ਰੱਖੇ ਸੀ, ਤਾਂ ਲਗਾਤਾਰ ਹੀ ਇਸ ਵਿਊ ਦੇ ਲੋਕ ਹੈਗੇ ਆ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਤਕੜਾ ਹੋਣਾ ਚਾਹੀਦਾ। ਅਕਾਲੀ ਦਲ ਭਾਵੇਂ ਕੋਈ ਜਿਹੜਾ ਮਰਜ਼ੀ ਹੋਵੇ, ਇਹ ਨਹੀਂ ਕਿ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੋਵੇ, ਅਕਾਲੀ ਦਲ ਦੀ ਗੱਲ ਕਰਦਾ ਮੈਂ। ਜਿਹੜਾ ਅਕਾਲੀ ਸੈਗਮੈਂਟ ਹੈ ਤਕੜਾ ਹੋਣਾ ਚਾਹੀਦਾ, ਲੀਡਰ ਜਿਹੜਾ ਮਰਜ਼ੀ ਹੋਵੇ, ਤੇ ਉਹਦੀ ਮਾੜੀ ਮੋਟੀ ਕਮਿਟਮੈਂਟ ਤਾਂ ਪੰਜਾਬ ਦੇ ਪ੍ਰਤੀ ਰਹਿੰਦੀ ਹੈ।
ਹੋਰ ਕਿਸੇ ਪਾਰਟੀ ਦੀ ਵਿਖਾਵਾ ਵੀ ਹੈ ਨਹੀਂਗਾ। ਦੇਖੋ ਫਰਕ ਇੱਥੇ ਆ ਕੇ ਹਾਂਜੀ ਕਿ ਜਿਹੜੇ ਪੰਜਾਬ ਦਾ ਸੋਸ਼ਲ ਸਟਰਕਚਰ ਹੈ, ਜਿਹੜੀ ਉਹਦੇ ਨਾਲ ਕਮਿਟਮੈਂਟ ਹੈ, ਉਹ ਜਿਹੜਾ ਅਕਾਲੀ ਸੋਚ ਹੈ ਨਾ ਉਹਦੇ ਵਿੱਚ ਮਿਲਦੀ ਤੁਹਾਨੂੰ ਆ ਕੇ।
ਜੀ।
ਤੇ ਉਹ ਅਕਾਲੀ ਸੋਚ ਕਈ ਵਾਰੀ ਉਹ ਲੀਡਰ ਬਾਕੀਆਂ ਪਾਰਟੀਆਂ ਦੇ ਵਿੱਚ ਵੀ ਆ ਕੇ ਬੈਠੇ ਹੁੰਦੇ, ਉਹ ਸੋਚ ਹੈ। ਮੈਂ ਅਕਾਲੀ ਦਲ ਨੂੰ ਪਾਰਟੀ ਦੀ ਇੱਕ ਸੋਚ ਮੰਨ ਕੇ ਤੁਰਦਾ ਹਾਂ ਵੀ ਜਿਹੜੀ ਅਕਾਲੀ ਸੋਚ ਹੈ ਉਹ ਪ੍ਰੋ ਪੰਜਾਬ ਹੈ ਬੇਸਿਕਲੀ, ਤੇ ਉਹ ਸੋਚ ਰਹਿਣੀ ਚਾਹੀਦੀ। ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਅਕਾਲੀ ਦਲ ਨੂੰ ਤਕੜਾ ਹੋਣਾ ਚਾਹੀਦਾ, ਲੇਕਿਨ ਇਹਨਾਂ ਦਾ ਮਸਲਾ ਸਿਰਫ ਕੁਰਸੀ ਦੀ ਲੜਾਈ ਹੁੰਦਾ ਜਿਹੜੀ ਇਹ ਲੀਡਰਸ਼ਿਪ ਹੈਗੀ ਹੈ।
ਹਮੀਰ ਸਿੰਘ ਜੀ, ਆਖਰੀ ਟਿੱਪਣੀ।
ਨਹੀਂ, ਮੈਨੂੰ ਇਹ ਲੱਗਦਾ ਕਿ ਜਿਹੜੇ ਪਰੇਸ਼ਾਨ ਲੀਡਰ ਨੇ ਉਹਨਾਂ ਦੀ ਕਾਰਗੁਜ਼ਾਰੀ ਕੀ ਹੈ, ਇਦੋਂ ਵੱਖਰੀ ਹੈ ਕੋਈ? ਉਹਨਾਂ ਦਾ ਕੋਈ ਫੈਮਿਲੀ ਰੂਲ ਇਦੋਂ ਵੱਖਰਾ ਹੈ ਜਾਂ ਉਹਨਾਂ ਨੇ ਸਾਰੇ ਫਾਇਦੇ ਨਹੀਂ ਲਏ, ਸਾਰੀਆਂ ਚੀਜ਼ਾਂ ਨਹੀਂ। ਰੌਲਾ ਕੇਵਲ ਇਹ ਹੈ, ਪੰਜਾਬ ਦੀ ਧਰਤੀ ਦੇ ਉੱਤੇ ਰੀਜਨਲ ਪਾਰਟੀ ਔਰ ਪੰਥਕ ਮਤਲਬ ਅਪਰੋਚ ਵਾਲੀ ਪਾਰਟੀ ਦੀ ਗਰਾਊਂਡ ਹੈ, ਤੇ ਉਹ ਇੱਕ ਇਲੈਕਸ਼ਨ ਦੋ ਇਲੈਕਸ਼ਨ ਇੱਧਰ ਉੱਧਰ ਹੁੰਦੀ ਹੈ, ਉਹ ਇੱਕ ਅਲੱਗ ਗੱਲਾਂ ਨੇ, ਉਹ ਮਾਅਨੇ ਨਹੀਂ ਰੱਖਦੀ। ਇਨ ਦੀ ਲੌਂਗ ਰਨ ਉਹ ਸਪੇਸ ਹਮੇਸ਼ਾ ਹੀ ਰਹੂਗੀ ਔਰ ਉਹ ਐਗਜ਼ਿਸਟ ਵੀ ਕਰੂਗੀ ਤੇ ਉਹ ਦੁਬਾਰਾ ਬਾਉਂਸ ਬੈਕ ਵੀ ਕਰੂਗੀ, ਕਿਉਂਕਿ ਉਹ ਧਰਤੀ ਦਾ ਕੁਐਸਚਨ ਹੈ, ਉਹ ਇੱਕ ਪਾਰਟੀ ਜਾਂ ਇੱਕ ਲੀਡਰ ਦਾ ਕੁਐਸਚਨ ਨਹੀਂ ਹੈ। ਜਿਵੇਂ ਪੰਜਾਬ ਮੂਵਮੈਂਟਾਂ 'ਚ ਬਾਰ-ਬਾਰ ਬਾਉਂਸ ਬੈਕ ਕਰਦਾ ਕੁਝ ਸਾਲਾਂ ਬਾਅਦ, ਦਸਾਂ ਪੰਦਰਾਂ ਸਾਲਾਂ ਬਾਅਦ, ਪਰ ਬਸ਼ਰਤੇ ਉਹਦੇ ਨਾਲ ਚੀਜ਼ਾਂ ਇਹ ਜੁੜੀਆਂ ਹੁੰਦੀਆਂ ਨੇ ਕਿ ਜਿਹੜੇ ਅਲੱਗ ਬੰਦੇ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਦੀ ਕਾਰਗੁਜ਼ਾਰੀ ਨੂੰ ਚੈਲੰਜ ਕਰਦੇ ਨੇ ਜਾਂ ਬਾਕੀ ਨੇ, ਉਹ ਆਪਣੇ ਅੰਦਰ ਕੋਈ ਬਦਲਾਅ ਲਿਆ ਰਹੇ ਨੇ। ਉਹਨਾਂ ਦੀ ਕਾਰਗੁਜ਼ਾਰੀ 'ਚ, ਉਹਨਾਂ ਦੇ ਲਾਲਚ 'ਚ, ਉਹਨਾਂ ਦੇ ਬਿਜ਼ਨਸ 'ਚ, ਉਹ ਬਿਜ਼ਨਸ ਨਹੀਂ ਕਰਨਗੇ। ਉਹ ਟੋਟਲ ਅਕਾਲੀ ਦਲ ਦੀ ਤਰ੍ਹਾਂ ਜਿਵੇਂ ਪੁਰਾਣੇ ਉਹਦੀ ਹੈ ਕਿ ਪੰਜਾਬ ਦੇ ਪ੍ਰਤੀ ਸਮਰਪਣ ਭਾਵਨਾ, ਪੰਥ ਦੇ ਪ੍ਰਤੀ, ਉਸ ਤਰੀਕੇ ਦਾ ਚੱਲਣਗੇ। ਉਹਨਾਂ ਦਾ ਏਜੰਡਾ ਟੋਟਲ ਫੈਡਰਲ ਸਟਰਕਚਰ ਨੂੰ ਧਿਆਨ 'ਚ ਰੱਖ ਕੇ, ਪੰਜਾਬ ਦੇ ਇਸ਼ੂਜ਼ ਨੂੰ ਧਿਆਨ 'ਚ ਰੱਖ ਕੇ ਲਗਾਤਾਰ ਬੇਲੱਗ ਹੋ ਕੇ ਕੰਮ ਕਰਨ ਦਾ ਹੋਏਗਾ। ਜੇ ਤਾਂ ਉਹ ਹੋਏਗਾ ਫਿਰ ਤਾਂ ਠੀਕ ਹੈ, ਨਹੀਂ ਤਾਂ ਐਂਟੀ ਬਾਦਲ ਕੱਲੇ ਸਲੋਗਨ ਨਾਲ ਬਹੁਤ ਧੜੇ ਹੁਣ ਤੱਕ ਆ ਗਏ, ਬਹੁਤ ਚਲੇ ਗਏ। ਮੈਨੂੰ ਨਹੀਂ ਲੱਗਦਾ ਕਿ ਉਹਦਾ ਕੋਈ ਫਰੂਟਫੁਲ ਨਤੀਜਾ ਹੁੰਦਾ। ਉਹ ਆਪ ਹੀ ਇਕੱਠੇ ਨਹੀਂ ਹੁੰਦੇ, ਨਾ ਹੋ ਸਕਦੇ ਨੇ ਕਦੇ ਐਵੇਂ। ਕਿਸੇ ਇੱਕ ਦੇ ਅਗੇਂਸਟ ਐ ਚੀਜ਼ਾਂ ਨਹੀਂ ਚੱਲਦੀਆਂ ਹੁੰਦੀਆਂ। ਔਰ ਉਹਦੇ ਬਜਾਏ ਇਹ ਪੰਜਾਬ ਨੂੰ ਇੱਕ ਏਜੰਡਾ ਬੇਸਡ, ਇੱਕ ਨਵੇਂ ਸਿਰੇ ਦੀ ਆਰਗੇਨਾਈਜੇਸ਼ਨ ਦੀ ਔਰ ਨਵੀਂ ਕਮਿਟਮੈਂਟ ਵਾਲੀ ਲੀਡਰਸ਼ਿਪ ਦੀ ਲੋੜ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਪੁਰਾਣਿਆਂ 'ਚ ਜਿਹੜੇ ਉਹਦੇ ਇਰਦ ਗਿਰਦ ਵਾਲਾ ਹੀ ਪੁਰਾਣੀ ਲੀਡਰਸ਼ਿਪ ਹੈ, ਉਹਦੇ 'ਚ ਦਮ ਹੋਏਗਾ ਕਿ ਉਹ ਅਲਟਰਨੇਟਿਵ ਬਣ ਜਾਏਗੀ ਕੋਈ ਆ ਕੇ। ਹਾਂ, ਉਸ ਨਿਰਾਸ਼ਤਾ ਦੇ ਵਿੱਚੋਂ ਸ਼ਾਇਦ ਕੋਈ ਨਵੀਂ ਧਿਰ, ਕੋਈ ਮੂਵਮੈਂਟ ਅਮਰਜ ਹੋਵੇ। ਉਹਨਾਂ ਪੰਥਕ ਮੁੱਦਿਆਂ ਤੇ, ਉਹਨਾਂ ਪੰਜਾਬ ਦੇ ਮੁੱਦਿਆਂ ਤੇ ਕੋਈ ਮੂਵਮੈਂਟ ਤਾਂ ਚੱਲੇ, ਕੋਈ ਮੂਵਮੈਂਟ ਰਨ ਕਰਨ ਵਾਲੀ ਧਿਰ ਤਾਂ ਹੋਵੇ। ਮੂਵਮੈਂਟ ਦਾ ਤਾਂ ਕੋਈ ਸੱਦਾ ਹੀ ਨਹੀਂ ਦੇ ਰਹੀ। ਉਹ ਜੋੜ ਤਾੜ ਚੋਂ ਕਹਿ ਰਹੀ ਹੈ ਮੈਂ ਤੈਨੂੰ ਹਟਾਤਾ, ਇਹਨੂੰ ਬਣਾਤਾ, ਹਟਾਤਾ, ਤਾਂ ਇਹਦੇ 'ਚ ਤਾਂ ਕੋਈ ਫਰਕ ਨਹੀਂ, ਇਹ ਤਾਂ ਨੰਬਰ ਗੇਮ ਹੈ। ਨੰਬਰ ਗੇਮ ਨਾਲ ਚੀਜ਼ਾਂ 'ਚ ਬਦਲਾਅ ਨਹੀਂ ਆਉਂਦਾ। ਔਰ ਮੈਨੂੰ ਲੱਗਦਾ ਫਿਊਚਰ ਦੇ ਵਿੱਚ ਔਰ ਜਿਵੇਂ ਪੰਜਾਬ ਦੇ ਲੋਕ ਸਵਾਲ ਕਰਨ ਲੱਗੇ ਨੇ, ਜਿਵੇਂ ਪੰਜਾਬ ਦੇ ਲੋਕਾਂ ਦਾ ਕਿਰਦਾਰ ਬਦਲ ਰਿਹਾ ਉਸ ਤੋਂ ਪਹਿਲਾਂ, ਜਿਵੇਂ ਚਾਹੇ ਕਿਸਾਨ ਅੰਦੋਲਨ ਬਾਕੀ ਅੰਦੋਲਨਾਂ 'ਚ ਪੈ ਰਹੇ ਨੇ, ਤਾਂ ਇਹ ਅੰਦੋਲਨਾਂ ਦੀ ਧਰਤੀ ਜਿਹੜੀ ਹੈ ਇਹ ਪੋਲੀਟੀਕਲ ਅੰਦੋਲਨ ਵੀ ਪੈਦਾ ਕਰੂਗੀ। ਇਹ ਕੋਈ ਐ ਮਤਲਬ ਇਹੋ ਜਿਹੀ ਧਰਤੀ ਬੰਜਰ ਨਹੀਂ ਹੋ ਗਈ ਕਿ ਇਹ 'ਚੋਂ ਪੋਲੀਟੀਕਲ ਅੰਦੋਲਨ ਨਹੀਂ ਆਊਗਾ। ਔਰ ਉਹ ਜਿਹੜਾ ਕਿ ਪੰਜਾਬ ਨੇ ਜਿਹਦੇ ਆਧਾਰ ਤੇ ਸਦੀਆਂ ਤੋਂ ਬਚਦਾ, ਜਿਵੇਂ ਜਿਹੜੇ ਆਧਾਰ ਤੇ ਪੰਜਾਬ, ਉਸੇ ਇੱਕ ਨੈਚੁਰਲ ਪ੍ਰੋਸੈਸ ਦਾ ਹਿੱਸਾ ਹੋਊਗੀ, ਨਾ ਕਿ ਕੋਈ ਇਹਨਾਂ ਚੋਂ ਜੋੜ ਤੋੜ ਕਰਕੇ ਮੇਰਾ ਖਿਆਲ ਹੈ ਕੋਈ ਗੱਲ ਹੈ। ਸਗੋਂ ਪ੍ਰੋਬਲਮ ਹੀ ਇਹ ਹੈ ਕਿ ਜਿਹੜੀ ਵੀ ਧਿਰ ਉੱਠਦੀ ਹੈ ਇਹਦੇ 'ਚ ਹੀ ਜੋੜ ਤੋੜ ਕਰਕੇ ਟਰਾਈ ਕਰਦੀ ਹੈ ਹਮੇਸ਼ਾ। ਸਭ ਤੋਂ ਬੜਾ ਨੁਕਸ ਹੈ ਹੀ ਉੱਥੇ ਹੈ।
ਤੁਸੀਂ ਪਿੱਛੇ ਇੱਕ ਦੋ ਸੰਸਥਾਵਾਂ ਨੂੰ ਨੇੜਿਓਂ ਦੇਖਿਆ ਜਿਹਦੇ ਵਿੱਚ ਤੁਸੀਂ ਵਿਚਾਰਧਾਰਕ ਤੌਰ ਤੇ ਕੰਟਰੀਬਿਊਟ ਵੀ ਕੀਤਾ। ਸੰਸਥਾਵਾਂ ਕਿਉਂ ਨਹੀਂ ਖੜੀਆਂ ਹੋ ਪਾਉਂਦੀਆਂ ਪੰਜਾਬ ਦੇ ਵਿੱਚ ਹੁਣ ਤੱਕ? ਕੀ ਮੁਸ਼ਕਲ ਕੀ ਆ ਰਹੀ ਹੈ? ਆਖਰ ਕੋਈ ਵੀ ਧਿਰ, ਲੋਕ ਸਾਰੇ ਜਿਹੜੇ ਕਹਿੰਦੇ ਅਸੀਂ ਬੜੇ ਸੁਹਿਰਦ ਹਾਂ, ਕਿੱਥੇ ਕਮੀ ਕਿੱਥੇ ਆ ਰਹੀ ਹੈ? ਤੁਹਾਨੂੰ ਲੱਗਦਾ ਕਿ ਸਮਾਂ ਨਹੀਂ ਦੇ ਪਾ ਰਹੇ ਲੋਕ? ਜਿਹੜੇ ਆਉਂਦੇ ਨੇ ਉਹ ਛੋਟੇ ਦਾਈਏ ਰੱਖ ਕੇ ਆਉਂਦੇ ਆ, ਮਤਲਬ ਉਹਨਾਂ ਦੇ ਟੀਚੇ ਛੋਟੇ ਹੁੰਦੇ ਆ, ਉਹਨਾਂ ਦੇ ਕੋਲ ਰਿਸੋਰਸਸ ਨਹੀਂ ਹੁੰਦੇ। ਲੋੜ ਕਿਸ ਚੀਜ਼ ਦੀ ਆ? ਆਖਰ ਇੰਨਾ ਵੈਕਿਊਮ ਭਰਿਆ ਕਿਉਂ ਨਹੀਂ ਜਾ ਰਿਹਾ?
ਨਹੀਂ, ਮੈਨੂੰ ਲੱਗਦਾ ਰਿਸੋਰਸਸ ਮੈਟਰ ਨਹੀਂ ਕਰਦੇ, ਰਿਸੋਰਸਸ ਤਾਂ ਲੋਕ ਹੀ ਦਿੰਦੇ ਨੇ। ਕਿਸਾਨ ਅੰਦੋਲਨ ਕੋਲ ਕਿਹੜੇ ਰਿਸੋਰਸਸ ਸੀਗੇ? ਸਵਾ ਸਾਲ ਬਹਿ ਗਏ, ਜਿੰਨਾ ਕਰੋੜਾਂ ਰੁਪਇਆ ਖਰਚ ਹੋਇਆ ਉਹ ਕਿੱਥੋਂ ਆਇਆ? ਉਹਦੇ ਨਾਲ ਤਾਂ ਦਸ ਇਲੈਕਸ਼ਨਾਂ ਲੜੀਆਂ ਜਾ ਸਕਦੀਆਂ ਨੇ, ਲੜਨੀਆਂ ਆਉਂਦੀਆਂ ਪੰਜਾਬ ਦੀਆਂ ਜੇਕਰ ਇਹ ਗੱਲ ਹੁੰਦੀ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਕੱਲਾ ਰਿਸੋਰਸਸ ਮੈਟਰ ਨਹੀਂ ਕਰਦੇ, ਸਭ ਤੋਂ ਬੜੀ ਗੱਲ ਤਾਂ ਇਹ ਮੈਟਰ ਕਰਦੇ ਨੇ ਕੀ ਤੁਸੀਂ ਕਿਸੇ ਵਿਚਾਰਧਾਰਕ ਹਿਸਟਰੀ ਨਾਲ ਜੋੜ ਕੇ ਆਪਣੇ ਆਪ ਨੂੰ ਪੇਸ਼ ਕਰ ਰਹੇ ਹੋ ਤੇ ਉਹ ਕੋਈ ਫਿਊਚਰ ਦਾ ਏਜੰਡਾ ਦਿੰਦੀ ਹੈ, ਤੁਹਾਡੇ ਕੋਲ ਕੋਈ ਅਲਟਰਨੇਟਿਵ ਮਾਡਲ ਦਾ ਸੰਕਲਪ ਹੈਗਾ। ਪੰਜਾਬ ਜਿਹੜੀਆਂ ਐਗਜ਼ਿਸਟੈਂਸ ਹੋਣ ਦੀ ਸੰਕਟ ਨਾਲ ਜੂਝ ਰਿਹਾ ਹੈ, ਸਾਡੇ ਪਾਣੀ ਦਾ ਕੁਐਸਚਨ ਹੈ, ਧਰਤੀ ਦਾ ਕੁਐਸਚਨ ਹੈ, ਫੋਰਸਡ ਮਾਈਗ੍ਰੇਸ਼ਨ ਦੇ ਨੇ, ਡਰੱਗ ਦੇ ਨੇ, ਜਿੰਨੇ ਵੀ ਇਸ਼ੂ ਸਾਡੇ ਸਾਹਮਣੇ ਆ ਰਹੇ ਨੇ, ਐਗਰੀਕਲਚਰ ਦੇ ਨੇ, ਉਹਨਾਂ ਲਈ ਤੁਹਾਡੇ ਕੋਲ ਕੋਈ ਕੋਈ ਥੋੜਾ ਮੋਟਾ ਵੀ ਐ ਨਹੀਂ ਕਿ ਹੰਡਰਡ ਪਰਸੈਂਟ ਲੈ ਕੇ ਚੱਲਦਾ ਹੁੰਦਾ ਕੋਈ ਬੰਦਾ ਜਾਂ ਕੋਈ ਪਾਰਟੀ ਐਡੀ ਹੋ ਜਾਂਦੀ ਹੈ, ਪਰ ਕੋਈ ਖਾਕਾ ਜਿਹਾ ਹੈ ਥੋੜਾ ਬਹੁਤ, ਫਿਰ ਉਹ ਖਾਕੇ ਨੂੰ ਪਰਨਾਈ ਹੋਈ ਚੀਜ਼ ਹੈ। ਔਰ ਕਿਹੜਾ ਬੰਦਾ ਗੱਲ ਕਰ ਰਿਹਾ? ਤੁਸੀਂ ਦੇਖੋ ਜਿਹੜੇ ਜਿਹੜੇ ਬੰਦੇ ਚੋਣਾਂ ਲੜ ਰਹੇ ਨੇ ਪੰਚਾਇਤੀ, ਉਹ ਉਵੇਂ ਹੀ ਲੜ ਰਹੇ ਨੇ ਜਿਵੇਂ ਦੂਜੇ ਲੜ ਰਹੇ ਨੇ। ਕਿਸੇ ਨੇ ਕੋਈ ਤਿਹੱਤਰਵੀਂ ਚੁਹੱਤਰਵੀਂ ਸੋਧ ਦੀ ਕੋਈ ਗੱਲ ਕਰਦਾ ਕਿ ਇੰਪਾਵਰਮੈਂਟ ਆਫ ਪੀਪਲ ਕੋਈ ਲੋੜ ਹੁੰਦੀ ਹੈ? ਸੰਗਤੀ ਪ੍ਰਕਿਰਿਆ ਨੂੰ ਗ੍ਰਾਮ ਸਭਾ ਪਿੰਡ ਦੀ ਜੇਕਰ ਲੀਗਲ ਪਿੱਠ ਵੀ ਦਿੰਦੀ ਹੈ, ਪੁੱਠ ਦਿੰਦੀ ਹੈ, ਤੁਹਾਡੀ ਹਿਸਟਰੀ 'ਚ ਤੁਹਾਡੀ ਪੋਲਿਟਿਕਸ, ਤੁਹਾਡਾ ਕਲਚਰ ਦਿੰਦਾ ਉਹਨੂੰ, ਇਹਨੂੰ ਇੱਕ ਮਿੱਕ ਕਰਨ ਦੀ ਕਿਸੇ ਵੀ ਲੜਾਈ ਦਾ ਕੋਈ ਪਾਰਟ ਹੈ, ਕਿਸੇ ਦਾ ਏਜੰਡਾ ਹੈ? ਸਭ ਤੋਂ ਗੱਲ ਮੈਨੂੰ ਵੱਡੀ ਲੱਗਦੀ ਹੈ ਕਿ ਜਿਹੜੇ ਸੰਗਤੀ ਰੂਪ ਦੇ ਉਹ ਫੈਸਲੇ ਨੇ, ਉਧਰ ਨੂੰ ਧਿਆਨ ਅਜੇ ਕਿਸੇ ਲੀਡਰਸ਼ਿਪ ਦਾ ਨਹੀਂ ਗਿਆ। ਮੇਰਾ ਮੇਰਾ ਇਹ ਮੰਨਣਾ ਹੈ ਅਸਲ ਦੇ ਵਿੱਚ ਕਿ ਗਰਾਸ ਰੂਟ ਤੋਂ ਉੱਠਣੀ ਹੈ ਡੈਮੋਕ੍ਰੈਟਿਕ ਨਵਾਂ ਪ੍ਰੋਸੈਸ ਜਿਹੜਾ, ਉੱਪਰੋਂ ਨਹੀਂ ਉੱਠਣਾ ਪੈਰੀਫੇਰੀ ਦੇ ਵਿੱਚੋਂ ਕੋਈ ਨਵਾਂ ਲੀਡਰ ਕਿਧਰੋਂ ਲਿਆਓ, ਇਧਰੋਂ ਲਿਆਓ। ਅਸੀਂ ਲੀਡਰ ਭਾਲ ਰਹੇ ਹਾਂ ਕਿਤੋਂ ਆ ਜੇ ਜਿਹੜਾ ਅੱਗੇ ਮੂਹਰੇ ਲੱਗ ਜੇ। ਅਸੀਂ ਉਹ ਏਜੰਡੇ ਤੇ ਕੰਮ ਕਰਨ ਲਈ ਹਜੇ ਕੋਈ ਗਰੁੱਪ, ਕੋਈ ਧਿਰ ਓਨਾ ਤਿਆਰ ਨਹੀਂ ਹੈ ਉਹ ਬਿਨਾਂ ਸੱਤਾ ਤੋਂ ਕਿ ਮੈਨੂੰ ਹੁਣੇ ਉਨੱਤੀ ਚ ਚਾਹੀਦੀ ਹੈ, ਮੈਨੂੰ ਹੁਣੇ ਸਤਾਈ ਚ ਚਾਹੀਦੀ ਹੈ, ਮੈਨੂੰ ਇੰਨੇ ਚ ਚਾਹੀਦੀ ਹੈ, ਉਹ ਤੇ ਕੰਮ ਕਰੇ ਪੰਜ ਚਾਰ ਸਾਲ, ਲੋਕਾਂ ਨੂੰ ਦਿਖਾਵੇ ਇੱਕ ਭਰੋਸਾ ਜਿੱਤੇ ਬੇਭਰੋਸਗੀ ਦਾ ਸੰਕਟ ਹੈ ਤੇ ਉਹ ਬੇਲਾਗ ਹੋ ਕੇ ਸਵਾਰਥ ਉਸ ਲੈਵਲ ਦਾ ਛੱਡ ਕੇ ਕੋਈ ਧਿਰ ਨਿਕਲਣ ਲਈ ਤਿਆਰ ਹੈ ਪੰਜਾਬ ਦੇ ਵਿੱਚ, ਪੰਜ ਬੰਦਿਆਂ ਦੀ, ਦਸ ਬੰਦਿਆਂ ਦੀ, ਵੀਹ ਬੰਦਿਆਂ ਦਾ ਕੋਈ ਗਰੁੱਪ ਜਿਹਦੀ ਕ੍ਰੈਡੀਬਿਲਟੀ ਸਾਬਤ ਕਰਨੀ ਹੋਵੇ ਉਹਨੇ ਪਹਿਲਾਂ ਪਹਿਲਾਂ ਉਹ ਸਾਬਤ ਕਰਨੀ ਪੈਂਦੀ ਹੈ ਪ੍ਰੈਕਟਿਸ ਦੇ ਵਿੱਚ, ਕਹਿਣ ਦੇ ਵਿੱਚ ਨਹੀਂ, ਪ੍ਰੈਕਟਿਸ ਦੇ ਵਿੱਚ ਸਾਬਤ ਕਰਨ ਲਈ ਟਾਈਮ ਚਾਹੀਦਾ ਹੁੰਦਾ। ਉਹ ਅੱਜ ਅੱਜ ਬੀਜ ਬੀਜਿਆ ਜਦੇ ਨਹੀਂ ਕੱਟਿਆ ਜਾਂਦਾ। ਨੇਚਰ ਦਾ ਲਾ ਹੈ ਕਿ ਬੀਜ ਨੂੰ ਹਰ ਇੱਕ ਦੀ ਏਜ ਹੈ, ਉਹਨੂੰ ਬਣਨ ਦੇ ਲਈ ਓਨਾ ਟਾਈਮ ਲੱਗਦਾ ਹੈ। ਤੇ ਤੁਹਾਨੂੰ ਇੱਕ ਦੋ ਇਲੈਕਸ਼ਨਾਂ ਦੇਖਣੀਆਂ ਪੈਣਗੀਆਂ ਉਸ ਪੱਧਰ ਦੇ ਉੱਤੇ ਜਾ ਕੇ, ਚਾਹੇ ਹਾਰੋ ਚਾਹੇ ਜਿੱਤੋ, ਮੁੜ ਕੇ ਤੁਸੀਂ ਉਹ ਕੰਮ ਤੇ ਕਾਇਮ ਹੋ, ਲੜ ਰਹੇ ਹੋ, ਕਰ ਰਹੇ ਹੋ, ਉਹ ਗਾਇਬ ਹੈ ਉਹ ਪੋਲਿਟਿਕਸ ਅਸਲ ਦੇ ਵਿੱਚ। ਔਰ ਪਰ ਇਹ ਬੀਜ ਨਾਸ ਨਹੀਂ ਹੈ, ਜਿਵੇਂ ਜਿਵੇਂ ਲੋਕ ਇੱਕ ਪ੍ਰੋਸੈਸ ਤੋਂ ਗੁਜ਼ਰੇ ਨੇ, ਲੋਕ ਨਿਰਾਸ਼ ਸੀਗੇ ਬਿਲਕੁਲ ਟੋਟਲੀ, ਇੱਕ ਨਿਰਾਸ਼ਤਾ ਦਾ ਆਲਮ ਸੀਗਾ ਬੜੇ ਵੱਡੇ ਪੱਧਰ ਦੇ ਉੱਤੇ, ਉਹਦੇ ਚੋਂ ਖੁਦਕਸ਼ੀ, ਉਹਦੇ ਚੋਂ ਨਸ਼ਾ, ਉਹਦੇ ਚੋਂ ਫੋਰਸਡ ਮਾਈਗ੍ਰੇਸ਼ਨ ਤੇ ਲੀਡਰਸ਼ਿਪ ਨਿਕਲ ਰਹੀ ਹੈ ਜਿਹੋ ਜੀ ਸਾਡੇ ਸਾਹਮਣੇ ਹੈ। ਹੁਣ ਨਿਰਾਸ਼ਾ ਚੋਂ ਲੋਕ ਅੰਦੋਲਿਤ ਹੋਣ ਲੱਗੇ ਨੇ, ਉਹਨਾਂ ਤੋਂ ਨਿਰਾਸ਼ਾ ਛੱਡ ਕੇ ਆਪ ਅੱਗੇ ਆਉਣਾ ਪਏਗਾ, ਭਾਵੇਂ ਉਹ ਆਪਣੀਆਂ ਇਕਨੋਮਿਕ ਲੜਾਈਆਂ ਤੇ ਕਲਚਰ ਲੜਾਈਆਂ, ਐਨਵਾਇਰਮੈਂਟ ਦੀਆਂ ਲੜਾਈਆਂ ਲੜ ਰਹੇ ਨੇ ਜਿੱਥੇ ਜਿੱਥੇ ਬੈਠੇ ਹੋਏ ਨੇ। ਉਹ ਚਰਨਿੰਗ ਦੇ ਵਿੱਚੋਂ ਕੋਈ ਚੀਜ਼ ਐਮਰਜ ਹੁੰਦੀ ਹੈ ਮੇਰੇ ਖਿਆਲ ਨਾਲ ਓਵਰਆਲ ਦੇ ਵਿੱਚੋਂ। ਇਹਨੂੰ ਐ ਡਿਜ਼ਾਈਨ ਨਹੀਂ ਕੀਤਾ ਜਾ ਸਕਦਾ ਕਿ ਇਹਦੇ ਚੋਂ ਆਹ ਲੀਡਰਸ਼ਿਪ ਹੈ, ਇਹਨੂੰ ਅੱਗੇ ਵਧ ਜੂਗਾ, ਆਹ ਵਧ ਜੂਗਾ। ਸੁਭਾਵਿਕ ਲੀਡਰਸ਼ਿਪ ਐਮਰਜ ਸ਼ਾਇਦ ਉਹਨਾਂ ਅੰਦੋਲਨਾਂ ਚੋਂ, ਉਹਨਾਂ ਮੂਵਮੈਂਟਾਂ ਚੋਂ ਹੋਏਗੀ। ਇਹ ਲੋਕਾਂ ਦੀ ਤਲਾਸ਼ ਸੀ ਕਿ ਦਿੱਲੀ 'ਚ ਇੱਕ ਮੂਵਮੈਂਟ ਚੱਲੀ, ਆਪ ਨੂੰ ਦੇ ਦਿਓ, ਫਲਾਣੇ ਨੂੰ ਦੇ ਦਿਓ। ਜੇ ਪੰਜਾਬ ਦੀ ਫਰੈਗਰੈਂਸ ਆਫ ਸੋਇਲ ਨਾਲ ਜੁੜੀ ਹੋਈ, ਉਹਦੀ ਰੂਹ ਨਾਲ ਜੁੜੀ ਹੋਈ, ਉਹਦੇ ਇਸ਼ੂ ਸਰੋਕਾਰਾਂ ਨਾਲ ਜੁੜੀ ਹੋਈ ਲੀਡਰਸ਼ਿਪ ਐਮਰਜ ਇੱਥੋਂ ਦੇ ਹਾਲਾਤ ਚੋਂ ਹੋਣੀ ਹੈ ਮੇਰੇ ਖਿਆਲ ਹੈ। ਮੈਨੂੰ ਲੱਗਦਾ ਕਿ ਬਹੁਤੀ ਗੱਲ ਨਹੀਂ ਹੈ ਇਹਦੇ ਚ, ਨਿਰਾਸ਼ਤਾ ਲੋਕ ਤਾਂ ਤੋੜ ਰਹੇ ਨੇ ਅਜੇ, ਸ਼ਾਇਦ ਉਹਨਾਂ ਸੱਜਣਾਂ ਨੂੰ ਹੋਏਗੀ, ਇਹੋ ਜਿਹੀ ਹੁੰਦੀ ਵੀ ਹੈ ਕਿ ਯਾਰ ਐਮਪੀ ਘੱਟ ਬਣਦੇ ਨੇ, ਐਮਐਲਏ ਘੱਟ ਬਣਦੇ ਨੇ, ਪਰ ਉਹ ਐਮਐਲਏ ਐਮਪੀ ਦੀ ਔਕਾਤ ਕਿੱਡੀ ਕੁ ਰਹਿ ਜਾਂਦੀ ਹੈ ਜਦੋਂ ਲੋਕ ਚੱਲਣ ਲੱਗਦੇ ਨੇ ਧਰਤੀ ਦੇ ਉੱਤੇ ਪੈਰਲਲ, ਤਾਂ ਉਹ ਡਗਮਗਾ ਜਾਂਦੀ ਹੈ ਤੇ ਉਹ ਸਭ ਦੇ ਸਾਹਮਣੇ ਬਾਡੀਗਾਰਡਾਂ ਦੇ ਵਿੱਚ ਵਿਚਰਨਾ ਪਸੰਦ ਕਰਦੇ ਨੇ। ਔਰ ਮੈਨੂੰ ਲੱਗਦਾ ਕਿ ਪੰਜਾਬ ਜਾਗ ਲੱਗੀ ਹੋਈ ਹੈ, ਟਾਈਮ ਹੈ ਉਹ ਦੋ ਸਾਲ ਹੈ, ਪੰਜ ਸਾਲ ਹੈ, ਸੱਤ ਸਾਲ ਹੈ, ਦਸ ਸਾਲ ਹੈ, ਤੇ ਲੀਡਰਸ਼ਿਪ ਐਮਰਜ ਨਾ ਹੋਵੇ ਸੰਭਵ ਨਹੀਂ ਲੱਗਦਾ। ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਅਸੰਭਵ ਜਿਹੀ ਗੱਲ ਹੈ ਤੇ ਬੋਲਣਗੇ ਨਹੀਂ ਲੋਕ, ਨਵੀਂ ਲੀਡਰਸ਼ਿਪ ਐਮਰਜ ਨਹੀਂ ਹੋਏਗੀ।
ਸਰ ਜਗਤਾਰ ਸਿੰਘ ਜੀ, ਇੱਕ ਛੋਟੀ ਜਿਹੀ ਟਿੱਪਣੀ, ਜਿਹੜੇ ਵੀ ਬੰਦੇ ਹੁਣ ਤੱਕ
ਨਹੀਂ, ਮੈਂ ਮੈਂ ਇਹ ਇਹ ਲੰਬੀ ਬਹਿਸ ਹੈ, ਮੈਂ ਇਸ ਲੰਬੀ ਇਸ ਬਹਿਸ ਦੇ ਵਿੱਚ ਪੈਣਾ ਨਹੀਂ ਚਾਹੁੰਦਾ। ਪੰਜਾਬ ਦੇ ਲੋਕ ਕਿੰਨੇ ਕਿੰਨੀ ਦੇਰ ਸੰਘਰਸ਼ ਕਰੀ ਜਾਣ, ਲੋਕ ਬੜੇ ਸੰਘਰਸ਼ ਦੇ ਸਾਡੇ, ਮੈਂ ਖੁਦ ਆਈ ਵਿਟਨੈਸ ਹਾਂ ਸੰਘਰਸ਼ਾਂ ਦਾ, ਤੇ ਲੋਕ ਮਰੇ ਵੀ ਬੜੇ, ਲੋਕ ਕਿੰਨੀ ਦੇਰ ਆਪਣਾ ਖੂਨ ਦੇਈ ਚੱਲਣ।
ਹੂੰ ਹੂੰ
ਤੇ ਇਸ਼ੂਸ ਕੀ ਹੈ, ਕੀ ਇਸ਼ੂ ਉਹ ਹੈਗੇ ਆ ਜਿਨ੍ਹਾਂ ਵਾਸਤੇ ਖੂਨ ਦਿੱਤਾ ਗਿਆ? ਲੀਡਰਸ਼ਿਪ ਐਮਰਜ ਹੋ ਜਾਂਦੀ, ਲੀਡਰਸ਼ਿਪ ਤਾਂ ਪਹਿਲਾਂ ਵੀ ਐਮਰਜ ਹੋਈ ਹੈ, ਸਮੱਸਿਆ ਲੀਡਰਸ਼ਿਪ ਦੀ ਨਹੀਂ ਹੈ। ਉਹ ਲੀਡਰਸ਼ਿਪ ਨੇ ਕੀ ਕੀਤਾ ਕੀ ਨਹੀਂ ਕੀਤਾ ਉਹ ਹੁਣ ਵੀ ਸਟੱਡੀ ਦਾ ਵਿਸ਼ਾ ਹੈ। ਲੀਡਰਸ਼ਿਪ ਐਮਰਜ ਹੋਈ, ਤੁਹਾਡੇ ਕਿੰਤੂ ਪਰੰਤੂ ਹੋ ਸਕਦੇ ਉਸ ਲੀਡਰਸ਼ਿਪ ਤੇ, ਲੇਕਿਨ ਲੀਡਰਸ਼ਿਪ ਐਮਰਜ ਹੁੰਦੀ ਹੈ। ਲੇਕਿਨ ਮੈਂ ਜਿਹੜੀ ਬੇਸਿਕ ਗੱਲ ਕਰ ਰਿਹਾ ਉਹ ਸੰਘਰਸ਼ ਤਾਂ ਹੁਣ ਵੀ ਚੱਲ ਰਹੇ ਆ, ਜਿਹੜੇ ਕੀ ਇਹਨਾਂ ਵਾਸਤੇ ਸੰਘਰਸ਼ ਦੀ ਲੋੜ ਹੈ, ਚਾਹੀਦਾ ਤਾਂ ਫਰੇਮਵਰਕ ਹੈ। ਅਸੀਂ ਕਹਿੰਦੇ ਵੀ ਮਾਈਗ੍ਰੇਸ਼ਨ ਹੋ ਰਹੀ ਹੈ, ਇਹ ਸੰਘਰਸ਼ ਕਰਕੇ ਰੋਕੀ ਜਾ ਸਕਦੀ ਹੈ।
ਨਹੀਂ, ਇਹਦੇ ਵਾਸਤੇ ਫਰੇਮਵਰਕ ਚਾਹੀਦਾ।
ਇਹ ਇੱਕ ਪੂਰੇ ਦਾ ਪੂਰਾ ਸੈਗਮੈਂਟ ਲੈ ਕੇ ਆਉਂਦੇ ਆ ਕਿ ਪੰਜਾਬ ਨੂੰ ਇਸੇ ਹੀ ਚੌਕਟੇ 'ਚ ਰੱਖ ਕੇ ਦੇਖਣਾ, ਇਸੇ ਹੀ ਲੀਡਰਸ਼ਿਪ ਇਹਨਾਂ ਹੀ ਪਾਰਟੀਆਂ ਨਾਲ, ਤਾਂ ਫਿਰ ਕਿੰਨੇ ਸਾਲ ਹੋਰ ਚਾਹੀਦੇ? ਜੇਕਰ ਕੋਈ ਨਵੀਂ ਧਾਰਾ ਵਹਿੰਦੀ ਆ ਤਾਂ ਉਹਨੂੰ ਉਹਦੇ ਲੀਡਰ ਛੇਤੀ ਐਕਸਪੋਜ਼ ਕਿਉਂ ਹੋ ਜਾਂਦੇ ਆ? ਪੰਜਾਬ ਦੇ ਵਿੱਚੋਂ ਲੀਡਰਸ਼ਿਪ ਕਿਉਂ ਨਹੀਂ ਆ ਰਹੀ, ਜੇ ਕੋਈ ਹੈਗੀ ਵੀ ਆ? ਔਰ ਇਹ ਵੀ ਬੌਧਿਕਤਾ ਦੇ ਪੱਖੋਂ ਵੀ ਦੇਖਿਆ ਜਾਵੇ, ਲਿਖਣ ਵਾਲਿਆਂ ਦੇ ਪੱਖ ਤੋਂ ਵੀ, ਸੁਰਜੀਤ ਪਾਤਰ ਤੋਂ ਬਾਅਦ ਮੈਂ ਦੇਖ ਰਿਹਾ ਸੀ ਅੱਜ ਦੇ ਦਿਨ 'ਚ ਕਿਹੜੇ ਕਵੀ ਨੂੰ ਉਸ ਤਰ੍ਹਾਂ ਰੱਖ ਕੇ ਦੇਖੀਏ। ਮੈਂ ਜੇ ਪੰਜਾਬ
ਮੈਂ ਇੱਕ ਮੈਂ ਇੱਕ ਗੱਲ ਇੱਕ ਗੱਲ ਲਾਸਟ, ਮੈਂ ਉੱਨੀ ਸੌ ਬਿਆਸੀ ਦਾ ਸੰਘਰਸ਼ ਲਗਾਤਾਰ ਕਵਰ ਕੀਤਾ ਹੈ। ਮੇਰੇ ਕੋਲੇ ਅੱਜ ਵੀ ਪੰਜਾਬੀ ਦੇ ਵਿੱਚ, ਈਵਨ ਕਿਸੇ ਵੀ ਲੈਂਗੁਏਜ ਦੇ ਵਿੱਚ ਇੱਕ ਵਧੀਆ ਪੀਸ ਦੋ ਤਿੰਨ ਹਜ਼ਾਰ ਵਰਡ ਦਾ ਨਹੀਂ ਹੈ ਜਿਹੜਾ ਐਕਸਪਲੇਨ ਕਰ ਸਕੇ ਕਿ ਉਹ ਸੰਘਰਸ਼ ਕੀ ਸੀ।
ਇਹਦਾ ਮਤਲਬ ਇਹ ਪੋਲਿਟਿਕਸ ਦਾ ਕ੍ਰਾਈਸਿਸ ਨਹੀਂ, ਸਾਡੀ ਬੁੱਧੀ ਦਾ ਬੌਧਿਕ ਕੰਗਾਲੀ ਹੈ, ਇੰਟੈਲੈਕਚੁਅਲ ਸੈਕਸ਼ਨ ਜਾਮ ਹੈ, ਔਰ ਉਹ ਸਾਰੀਆਂ ਚੀਜ਼ਾਂ ਨੇ ਨੇ ਜਿਹਨੂੰ ਆਪਾਂ ਗੱਲ ਕਰਾਂਗੇ।
ਨਹੀਂ, ਮੈਂ ਮੈਂ ਬਹੁਤ ਮੈਂ ਬਹੁਤ ਕੰਗਾਲੀ,
ਜੇਕਰ ਇਹ ਬਹੁਤ ਬੜਾ ਇਸ਼ੂ ਹੈ, ਜਿੰਨਾ ਚਿਰ ਦੁਨੀਆ ਰਹਿੰਦੀ ਹੈ ਤਾਂ ਉਮਰ ਸੰਘਰਸ਼ ਵੀ ਕਰਨਾ ਪੈਂਦਾ ਹੈ, ਇਸ਼ੂ ਐਡਰੈਸ ਕਰਨੇ ਪੈਂਦੇ ਨੇ, ਹਰ ਨਵੀਂ ਪੀੜ੍ਹੀ ਨੂੰ ਆਪਦਾ ਸਿਰ ਆਪ ਗੁੰਦਣਾ ਆਉਣਾ ਪੈਂਦਾ ਹੈ।
ਹਾਂ ਹਾਂ
ਦੁਨੀਆ ਦੀ ਹਿਸਟਰੀ ਇਸੇ ਗੱਲ ਨਾਲ ਭਰੀ ਹੋਈ ਹੈ ਤੇ ਸਾਡੀ ਵੀ ਹਿਸਟਰੀ ਇਹੀ ਹੈ, ਸਾਨੂੰ ਵੀ ਅਗਲੀ ਭਰਨੀ ਪਏਗੀ।
ਨਹੀਂ, ਮੈਂ ਤਾਂ ਇਹ ਕਹਿ ਰਿਹਾ ਵੀ ਲੋਕ ਲੋਕ ਮੈਂ ਕਹਿ ਰਿਹਾ ਲੋਕ ਕਿਉਂ
ਤੇ ਜੇਕਰ ਉਹ ਵੀ ਸੰਘਰਸ਼ ਮੁੱਕ ਜੂਗਾ ਆਉਣ ਵਾਲੇ ਦਿਨਾਂ ਦੇ ਵਿੱਚ, ਐਂ ਪੀਸਫੁਲ ਚੀਜ਼ਾਂ ਚੱਲਦੀਆਂ ਨੇ, ਕਿਸੇ ਵੀ ਦੁਨੀਆ 'ਚ ਐ ਨਹੀਂ ਚੱਲਦੀਆਂ, ਸਾਰੇ ਜਗ੍ਹਾ ਹੀ ਇਹ ਚੀਜ਼ਾਂ ਹੋਣਗੀਆਂ।
ਨਹੀਂ ਸਰ, ਲੋਕ ਕਿਉਂ ਲੋਕ ਲੋਕ ਪੰਜਾਬ 'ਚ ਹੀ ਪੰਜਾਬ 'ਚ ਹੀ ਲੋਕ ਕਿਉਂ ਮਰੀ ਜਾਣ ਲਗਾਤਾਰ ਹਰ ਸਾਲ? ਮੈਂ ਤਾਂ ਇਹ ਗੱਲ ਕਰ ਰਿਹਾ,
ਕੇਵਲ ਪੰਜਾਬ 'ਚ ਨਹੀਂ ਮਰ ਰਹੇ ਸਰ, ਸਾਰੀ ਦੁਨੀਆ ਲੜ ਰਹੀ ਹੈ। ਦੁਨੀਆ ਦੇ ਨਕਸ਼ਾ 'ਚ ਦੇਖੋ ਕਿੱਥੇ ਕਿੱਥੇ ਲੜਾਈ ਕਿਵੇਂ ਹੋ ਰਹੀ ਹੈ, ਔਰ ਉਹੀ ਰੌਲਾ ਫਿਰ ਨਾ, ਕੱਲਾ ਪੰਜਾਬ ਨਹੀਂ ਕੱਲਾ ਮਰ ਰਿਹਾ, ਸੰਘਰਸ਼ ਦੇ ਵਿੱਚ ਲੋਕ ਕੁਰਬਾਨੀਆਂ ਵੀ ਕਰਦੇ ਨੇ।
ਮੈਨੂੰ ਪਤਾ ਸਾਰਾ, ਮੈਂ ਬਿਲਕੁਲ ਸਟੱਡੀ ਕਰਦਾ ਮੈਂ। ਹਾਂ
ਪੰਜਾਬ ਜ਼ਿਆਦਾ ਸ਼ਾਇਦ ਮਜ਼ਬੂਤੀ ਨਾਲ ਚੱਲ ਰਿਹਾ ਤੇ ਹੋਪ ਵੀ ਦੇ ਰਿਹਾ।
ਨਹੀਂ, ਉੱਥੇ ਉੱਥੇ ਨਹੀਂ, ਉੱਥੇ ਤੜਪ ਤੜ ਵੀ ਕਿਤੇ ਲੱਗਦੀ ਹੈ, ਇੱਥੇ ਵਾਂਗੂ ਨਹੀਂ ਕਿ ਪੰਜਾਹ ਹਜ਼ਾਰ ਬੰਦਾ ਮਰ ਜਾਏ ਤੇ ਮੁੜ ਕੇ ਕੋਈ ਗੱਲ ਹੀ ਨਾ ਕਰੇ। ਯਾਰ ਕਮਾਲ ਦੀ ਗੱਲ ਹੈ।
ਨਹੀਂ ਨਹੀਂ, ਔਰ ਯੂਰਪ ਦੀ ਲੜਾਈ ਕਿੰਨੇ ਕਿੰਨੇ ਸੌ ਸਾਲ ਚੱਲੀ ਸਰ।
ਆ ਜਾ ਇੱਥੇ ਨਹੀਂ ਸਾਡੀ ਇਹ ਜਿਹੜਾ ਪੰਜਾਹ ਹਜ਼ਾਰ ਬੰਦਾ ਮਰਿਆ ਹਮੇਰ, ਜਿਹੜਾ ਪੰਜਾਹ ਹਜ਼ਾਰ ਬੰਦਾ,
ਯੂਰਪ ਦੀ ਲੜਾਈ ਜਦੋਂ ਪਲਟ ਤੜਪਤ ਲੱਗੀ, ਚਾਰ ਸੌ ਸਾਲ ਦੀ ਲੜਾਈ ਹੈ, ਚਾਰ ਸੌ ਸਾਲ ਦੀ, ਇੱਕ ਦੀ ਗੱਲ ਨਹੀਂ ਹੈ।
ਭਾਈ ਸਾਹਿਬ ਪੰਜਾਹ ਹਜ਼ਾਰ ਬੰਦਾ ਮਰਿਆ, ਹੁਣ ਕੋਈ ਗੱਲ ਕਰਨ ਨੂੰ ਨਹੀਂ, ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਅਸੀਂ ਗੱਲ ਕਰਨ ਨੂੰ ਤਿਆਰ ਨਹੀਂ ਯਾਰ। ਆਪਾਂ ਕੀ ਗੱਲਾਂ ਕਰਦੇ
ਜਦੋਂ ਅਸੀਂ ਗੱਲ ਕਰਨਾ ਵੀ ਚਾਹੁੰਦੇ ਆ, ਸਾਨੂੰ ਫਤਵਿਆਂ ਦਾ ਸਾਹਮਣਾ ਵੀ ਕਰਨਾ ਪੈਂਦਾ, ਔਰ ਇੱਥੇ ਪੰਜਾਬ ਦੇ ਵਿੱਚ ਉਹ ਧਰਾਤਲ ਵੀ ਪੈਦਾ ਨਹੀਂ ਹੋ ਰਹੀ ਨਾ, ਜਿੱਥੇ ਮਤਲਬ ਬਹਿਸ ਹੋ ਸਕੇ, ਉਹ ਵੀ ਨਹੀਂ ਪੈਦਾ ਹੋ ਰਹੀ।
ਹਾਂ? ਹਾਂ
ਸਾਹਿਬ ਸਿੰਘ ਜੀ, ਇਹ ਗੱਲ ਤਾਂ ਇੰਟੈਲੈਕਚੁਅਲ ਇਸ ਵੇਲੇ ਕੰਗਾਲੀ ਤਾਂ ਹੈਗੀ ਆ ਨਾ।
ਨਹੀਂ, ਮੈਂ ਲਫ਼ਜ਼ ਬਹੁਤ ਕੰਗਾਲੀ ਨਹੀਂ ਵਰਤਦਾ, ਮੈਂ ਸਿਆਣਾ ਥੋੜ੍ਹੀ ਹੈ, ਇਹਦਾ ਮਤਲਬ ਮੈਂ ਸਿਆਣਾ ਜੇ ਦੂਜਿਆਂ ਨੂੰ ਬਹੁਤ ਕੰਗਾਲੀ ਦੀ ਗੱਲ ਕਰ ਰਿਹਾ। ਨੋ, ਮੈਂ ਇਹ ਲਫ਼ਜ਼ ਨਹੀਂ ਵਰਤਦਾ।
ਨਹੀਂ, ਕੋਈ ਸਿਆਣਾ ਨਹੀਂ, ਰਲ ਕੇ ਇੱਕ ਸਮੂਹਿਕ ਕੰਗਾਲੀ ਆਉਂਦੀ ਹੈ।
ਹਾਂ ਹਾਂ
ਬੌਧਿਕ ਕੰਗਾਲੀ ਦਾ ਮਤਲਬ ਹੈ ਸਮੂਹਿਕ ਕਲਾਸ, ਕੋਈ ਇੱਕ ਬੰਦਾ ਨਹੀਂ ਹੈ, ਦੋ ਬੰਦੇ ਨਹੀਂ ਹੈ।
ਨਹੀਂ, ਮੈਂ ਲਫ਼ਜ਼ ਨਹੀਂ ਵਰਤਦਾ, ਮੈਂ ਮੈਂ ਵਰਤਦਾ ਨਹੀਂ ਲਫ਼ਜ਼।
ਔਰ ਉਹਦੇ ਚ ਜੇ ਜੇ ਓਨ ਨਹੀਂ ਕਰਾਂਗੇ ਤਾਂ ਮੈਂ ਆਪਣੇ ਆਪ ਨੂੰ ਸਿਆਣਾ ਹੀ ਮੰਨ ਰਿਹਾ।
ਹਾਂ
ਤਿੰਨ ਸੌ ਤਿੰਨ ਹਜ਼ਾਰ ਵਾਰਡ ਦੀ ਕੋਈ ਲਿਖਤ ਨਹੀਂ ਹੈ, ਕੋਈ ਡਿਬੇਟ ਨਹੀਂ ਹੈ, ਤਾਂ ਫਿਰ ਸਮੁੱਚੀ ਕਮਿਊਨਿਟੀ ਦੇ ਸਾਹਮਣੇ ਕ੍ਰਾਈਸਿਸ ਹੈ ਨਾ ਇਹ, ਫਿਰ ਹੋਰ ਕੀ ਕ੍ਰਾਈਸਿਸ ਹੈ?
ਹਾਂ, ਕ੍ਰਾਈਸਿਸ ਬਿਲਕੁਲ ਹੈ।
ਤਾਂ ਇਹਨੂੰ ਕੀ ਕਹਾਂਗੇ?
ਹਾਂ, ਮੈਂ ਕੰਗਾਲੀ ਨਹੀਂ ਕਹਿੰਦਾ, ਮੇਰੀ ਸਮੱਸਿਆ ਹੈ।
ਸ਼ਾਇਦ ਮੈਂ ਗਲਤ ਹੋਵਾਂ, ਮੈਂ ਮੰਨ ਕੇ ਤੁਰਦਾ ਤਾਂ।
ਚਲੋ ਉਹ ਉਹ ਠੀਕ ਹੈ, ਉਹ
ਨਹੀਂ, ਇੱਕ
ਹਾਂ
ਕੋਈ ਗੱਲ ਨਹੀਂ, ਉਹ ਅਲੱਗ-ਅਲੱਗ ਸ਼ਬਦਾਵਲੀ ਹੋ ਸਕਦੀ ਹੈ, ਹਰ ਇੱਕ ਨੂੰ ਆਪੋ ਆਪਣਾ, ਉਹ ਠੀਕ ਹੈ, ਉਹ ਕੋਈ ਬੜੀ ਗੱਲ ਨਹੀਂ ਹੈ ਕੋਈ ਕੋਈ ਪਰ ਨਾਲ ਦੀ ਨਾਲ ਗੱਲ ਇੱਕ ਇਹ ਜ਼ਰੂਰ ਹੈ ਕਿ ਇਹ ਜਿਹੜੇ ਸਾਰੇ ਸੈਟਅਪ ਨੇ ਔਰ ਜਿਹੜੇ ਸਦਮੇ ਚੋਂ ਪੰਜਾਬ ਗੁਜ਼ਰਿਆ ਪਿਛਲੇ ਖਾੜਕੂ ਮੂਵਮੈਂਟ ਦੇ ਵਿੱਚ, ਇੱਕ ਪੂਰੀ ਪੀੜ੍ਹੀ ਮਰਨ ਤੋਂ ਬਾਅਦ ਸਦਮੇ ਚੋਂ ਦੁਬਾਰਾ ਬਾਹਰ ਆਉਣ ਲੱਗਿਆ, ਬਹੁਤ ਵੱਡੇ ਜਿਗਰੇ ਦਾ ਕੁਐਸਚਨ ਹੈ।
ਹਾਂ ਯਾ ਯਾ ਯਾ
ਔਰ ਸਦਮੇ ਚੋਂ ਬਾਹਰ ਆ ਕੇ ਜਿਹੜਾ ਕਿਸਾਨ ਅੰਦੋਲਨ ਤੋਂ ਬਾਅਦ ਦੀ ਫਿਤਰਤ ਲਗਾਤਾਰ ਹੈ, ਜੇ ਤਾਂ ਅਸੀਂ ਤੁਰੰਤ ਫਲ ਦੇਖਾਂਗੇ, ਦੇਖੋ ਜੀ ਕਿਸਾਨ ਅੰਦੋਲਨ 'ਚ ਵੀ ਕੀ ਹੋ ਗਿਆ, ਕੱਲਾ ਕੱਲਾ ਬੰਦਾ ਜਿਹੜਾ ਹਾਰ ਲੈ ਕੇ ਖੜਦਾ ਸੀ ਪੋਲੀਟੀਸ਼ਨ ਦੇ ਸਾਹਮਣੇ, ਉਹ ਅੱਖਾਂ ਦਿਖਾ ਕੇ ਖੜਦਾ, ਛਾਤੀ ਠੋਕ ਕੇ ਖੜ ਰਿਹਾ। ਇਹ ਬੇਸਿਕ ਤਬਦੀਲੀ ਹੈ ਪਿਛਲੀਆਂ ਸਾਰੀਆਂ ਇਲੈਕਸ਼ਨਾਂ ਨਾਲੋਂ ਜ਼ਿਆਦਾ। ਔਰ ਜੇ ਇਹੀ ਟ੍ਰੈਂਡ ਰਿਹਾ ਤੇ ਤੁਸੀਂ ਦੇਖਣਾ ਕਿੰਨੇ ਲੋਕ ਚੋਣ ਵੋਟਾਂ ਮੰਗਣ ਜਾਇਆ ਕਰਨਗੇ ਹੌਲੀ ਹੌਲੀ ਉਸ ਤੋਂ ਬਾਅਦ ਦੀਆਂ ਅਗਲੀਆਂ ਚੀਜ਼ਾਂ ਦੇ ਵਿੱਚ। ਔਰ ਉਹ ਚੀਜ਼, ਉਹ ਚੀਜ਼, ਉਹ ਪ੍ਰੋਸੈਸ ਹੈ, ਪ੍ਰੋਸੈਸ ਮੇਰਾ ਖਿਆਲ ਹੈ ਰਿਜ਼ਲਟ ਨਾਲੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਹਮੇਸ਼ਾ ਹੀ। ਜਦੋਂ ਉਹਦੇ ਤੇ ਕੋਈ ਚਰਮ ਸੀਮਾ ਤੇ ਕੁਛ ਆਉਂਦੀ ਹੈ, ਕੋਈ ਵੀ ਪਰਮਾਨੈਂਟ ਨਹੀਂ ਹੁੰਦਾ ਸੋਲੂਸ਼ਨ। ਜੇ ਅੱਜ ਇੱਕ ਹੋ ਵੀ ਜਾਏਗਾ, ਉਹ ਵੀ ਸ਼ਾਇਦ ਦਸ ਸਾਲ ਨੂੰ ਆਊਟਡੇਟਡ ਹੋ ਜੇ, ਫਿਰ ਨਵੀਂ ਕੋਈ ਗੱਲ ਕਰਨੀ ਪੈਂਦੀ ਹੈ, ਫਿਰ ਨਵੇਂ ਤੋਂ ਬਾਅਦ ਕੋਈ ਨਾ ਕੋਈ ਚੀਜ਼ਾਂ ਆਉਂਦੀਆਂ ਨੇ।
ਚਲੋ ਚੰਗੀ ਬਹਿਸ ਆ ਅੱਜ।
ਇਹਨੂੰ ਆਪਾਂ ਹੁਣ ਖਤਮ ਕਰ ਦਿੰਦੇ ਹਾਂ, ਪਰ ਮੈਨੂੰ ਅਜੇ ਵੀ ਹੈ ਕਿ ਇਤਿਹਾਸ ਇੱਕ ਵਾਰੀ ਫਿਰ ਰਿਪੀਟ ਨਾ ਹੋਵੇ।
ਹਾਂ ਹਾਂ ਨਾ ਆਪਾਂ ਗੱਲ ਕਰਦੇ ਰਵਾਂਗੇ ਇਹਦੇ 'ਚ ਕੀ ਹੈ।
ਆ ਵੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਬਾਨਵੇਂ ਮਿਲੀਆਂ, ਕਿਤੇ ਲੋਕਾਂ ਦੀਆਂ ਖਾਹਿਸ਼ਾਂ ਤੇ ਉਹ ਵੀ ਕਾਤਲ ਤਾਂ ਨਹੀਂ ਬਣ ਰਹੇ।
ਹਾਂ,
ਬਣਦਾ ਤੇ ਇਹੀ ਕਿ ਭਗਵੰਤ ਮਾਨ ਆਮ ਲੋਕਾਂ ਚੋਂ ਆਏ ਸੀ, ਘੱਟੋ ਘੱਟ ਲੋਕਾਂ ਦੇ ਦਰਦ ਨੂੰ ਲੈ ਕੇ ਜ਼ੁਬਾਨ ਦੇਣ ਲੱਗ ਜਾਂਦੇ, ਘੱਟੋ ਘੱਟ ਦੋ ਚਾਰ ਮੁੱਦੇ ਹੀ ਵੱਡੇ ਐਡਰੈਸ ਕਰ ਲੈਂਦੇ। ਉਹਨਾਂ ਨੇ ਵੀ ਤਾਂ ਤਿੰਨ ਸੌ ਯੂਨਿਟ ਮਾਫ ਕਰਕੇ ਤੇ ਪ੍ਰਾਪਤੀ ਗਿਣਾਤੀ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ।
ਸ਼ੁਕਰੀਆ ਜੀ।